ਆਪਣੀ ਅੱਜ ਦੀ ਕਹਾਣੀ ਉਸ ਇੱਕ ਮਾਸੂਮ ਕੁੜੀ ਦੀ ਕਹਾਣੀ ਆ, ਜਿਹਨੂੰ ਉਸਦੇ ਹੀ ਮਤਰੇਏ ਭਰਾ ਵੱਲੋਂ ਨੋਚਿਆ ਗਿਆ ਤੇ ਆਖਰ ਦੇ ਵਿੱਚ ਉਹੀ ਕੁੜੀ ਗੁਨਾਹਗਾਰ ਬਣੀ ਤੇ ਉਸੇ ਦਾ ਹੀ ਬਹੁਤ ਬੁਰੇ ਤਰੀਕੇ ਨਾਲ ਕਤਲ ਕੀਤਾ ਗਿਆ। ਇਸ ਕਹਾਣੀ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਜੀਤੋ ਦੀ ਜਦੋਂ ਵਿਆਹ ਦੀ ਉਮਰ ਹੋਈ ਤਾਂ ਜੀਤੋ ਦੀ ਮਾਂ ਉਹਦੇ ਪਿਓ ਨੂੰ ਕਹਿੰਦੀ ਆ ਕਿ ਹੁਣ ਆਪਣੀ ਧੀ ਬਰਾਬਰ ਦੀ ਹੁੰਦੀ ਜਾਂਦੀ ਆ, ਧੀਆਂ ਧਿਆਣੀਆਂ ਜਿੰਨਾ ਛੇਤੀ ਆਪਣੀ ਇੱਜ਼ਤ ਲੈ ਕੇ ਸਹੁਰੇ ਘਰ ਚਲੀਆਂ ਜਾਣ ਤਾਂ ਚੰਗਾ ਹੁੰਦਾ। ਮੈਂ ਚਾਹੁੰਦੀ ਆ ਵੀ ਤੂੰ ਕਹਿ ਕੇ ਰਿਸ਼ਤੇਦਾਰਾਂ ਨੂੰ ਕੋਈ ਮੁੰਡਾ ਭਾਲ ਤੇ ਆਪਾਂ ਮੁੰਡਾ ਵੇਖ ਕੇ ਇਹਦਾ ਵਿਆਹ ਕਰੀਏ। ਜੀਤੋ ਦਾ ਪਿਓ ਕਹਿੰਦਾ ਕਿ ਹਜੇ ਤਾਂ ਆਪਣੀ ਧੀ 20 ਸਾਲ ਦੀ ਹੋਈ ਆ, ਇੰਨੀ ਕਿੱਡੀ ਕੁ ਵੱਡੀ ਹੋ ਗਈ, ਕਬੀਲਦਾਰੀ 'ਚ ਹੁਣੀ ਕਾਹਨੂੰ ਪਾਉਣਾ ਨਿਆਣੀ ਨੂੰ? ਉਹ ਕਹਿੰਦੀ, ਤੈਨੂੰ ਨਹੀਂ ਪਤਾ ਜੀਤੋ ਦੇ ਬਾਪੂ, ਸਮਾਂ ਮਾੜਾ, ਧੀ ਪੁੱਤ ਦਾ ਜੇ ਮਾੜਾ ਮੋਟਾ ਵੀ ਪੈਰ ਬਾਹਰ ਨਿਕਲ ਜੇ ਨਾ, ਮੁੜ ਕੇ ਇੱਜ਼ਤ ਨਹੀਂ ਰਹਿੰਦੀ। ਜੀਤੋ ਦੇ ਪਿਓ ਨੂੰ ਵੀ ਇਹ ਗੱਲ ਲੱਗੀ ਵੀ ਸ਼ਾਇਦ ਗੱਲ ਠੀਕ ਕਹਿ ਰਹੀ ਆ, ਵੀ ਭਾਵੇਂ ਕਿ ਆਪਣੀ ਧੀ ਆ ਮੇਰੀ, ਵੀ ਉਹ ਬਹੁਤ ਸਿਆਣੀ ਆ, ਪਰ ਜੇ ਬੱਚੇ ਨੇ ਕੋਈ ਛੋਟਾ ਮੋਟਾ ਗਲਤ ਕਦਮ ਵੀ ਚੱਕ ਲਿਆ ਤਾਂ ਨਾ ਬਦਨਾਮੀ ਹੋਊ, ਨਾਲੇ ਬੱਚੇ ਦੀ ਜ਼ਿੰਦਗੀ ਖਰਾਬ ਹੋਊ। ਉਹ ਕਹਿੰਦਾ, ਠੀਕ ਆ, ਹਾਂ ਵੈਸੇ ਗੱਲ ਤਾਂ ਤੇਰੀ ਸਹੀ ਆ, ਜੇ ਹੁਣ ਤੋਂ ਰਿਸ਼ਤਾ ਲੱਭਣ ਲੱਗਾਂਗੇ ਫੇਰ ਹੀ ਵਧੀਆ ਮੁੰਡਾ ਮਿਲੂ। ਚਲੋ ਉਹ ਨਾ ਆਪਦੇ ਭਰਾਵਾਂ ਨੂੰ ਕਹਿ ਦਿੰਦਾ ਵੀ ਬਾਈ ਹੁਣ ਆਪਾਂ ਜੀਤੋ ਦਾ ਵਿਆਹ ਕਰਨਾ ਗਾ ਤੇ ਕੋਈ ਮੁੰਡਾ ਵੇਖੋ। ਚਲੋ 2 ਕੁ ਮਹੀਨਿਆਂ ਬਾਅਦ ਜੀਤੋ ਦੇ ਪਿਓ ਨੂੰ ਮੁੰਡੇ ਦੀ ਦੱਸ ਪੈਂਦੀ ਆ। ਜੀਤੋ ਦਾ ਪਿਓ ਆਪਦੇ ਭਰਾਵਾਂ ਨੂੰ ਲੈ ਕੇ, ਆਪਦੇ ਸਾਲੇ ਨੂੰ ਵੀ ਲੈ ਜਾਂਦਾ ਤੇ ਘਰ ਦੇ ਜਵਾਈ ਨੂੰ ਲੈ ਜਾਂਦਾ, ਆਪਦੇ ਭਣੋਈਏ ਨੂੰ, ਜਾ ਕੇ ਜੀਤੋ ਵਾਸਤੇ ਰਿਸ਼ਤਾ ਵੇਖ ਆਉਂਦੇ ਆ। ਤੇ ਪਹਿਲੀ ਨਜ਼ਰੇ ਉਹ ਮੁੰਡਾ ਤੇ ਉਹਦਾ ਘਰ-ਬਾਰ, ਉਹਦਾ ਖਾਨਦਾਨ ਇਹਨਾਂ ਨੂੰ ਪਸੰਦ ਆ ਜਾਂਦਾ ਤੇ ਜੀਤੋ ਦਾ ਪਿਓ ਉੱਥੇ ਹੀ ਗੱਲ ਪੱਕੀ ਕਰ ਆਉਂਦਾ। ਕਹਿੰਦਾ, ਭਾਈ ਤੁਸੀਂ ਜਦੋਂ ਮਰਜ਼ੀ ਆ ਜਿਓ, ਸਾਡੀ ਕੁੜੀ ਵੇਖ ਆਇਓ। ਅਗਲੇ ਕੁਝ ਦਿਨਾਂ ਦੇ ਵਿੱਚ ਹੀ ਜਿਹੜੇ ਮੁੰਡੇ ਵਾਲੇ ਆ ਉਹ ਜੀਤੋ ਨੂੰ ਦੇਖਣ ਆਉਂਦੇ ਆ ਤੇ ਪਹਿਲੀ ਨਜ਼ਰੇ ਉਹਨਾਂ ਨੂੰ ਜੀਤੋ ਪਸੰਦ ਆ ਜਾਂਦੀ ਆ। ਉੱਥੇ ਹੀ ਰੋਕਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਮੁੰਡੇ ਵਾਲੇ ਕਹਿੰਦੇ ਵੀ ਭਾਈ ਅਸੀਂ ਤਾਂ ਬਾਹਲੇ ਖਰਚੇ ਦੇ ਹੱਕ 'ਚ ਹੈ ਨਹੀਂ। ਇਹ ਦਿਨਾਂ ਬਾਅਦ ਜੀਤੋ ਦੀ ਬਰਾਤ ਆਉਂਦੀ ਆ। ਬਰਾਤ ਦੇ ਵਿੱਚ 20-25 ਕੁ ਬੰਦੇ ਹੁੰਦੇ ਆ ਤੇ ਜੀਤੋ ਦਾ ਪਿਓ ਆਪਣੀ ਵੱਲੋਂ ਪੂਰੀ ਵਾਹ ਲਾਉਂਦਾ, ਬਰਾਤ ਦੀ ਵਧੀਆ ਸੇਵਾ ਕਰਦਾ। ਸੁੱਖੀ ਸਾਂਦੀ ਉਹ ਆਪਣੀ ਧੀ ਦੀ ਡੋਲੀ ਆਪਣੇ ਘਰ ਚੋਂ ਉਠਾਉਂਦਾ ਤੇ ਜੀਤੋ ਰੋਂਦੀ ਕੁਰਲਾਉਂਦੀ ਹੈ ਨਾ ਡੋਲੀ ਵਾਲੀ ਕਾਰ 'ਚ ਬਹਿੰਦੀ ਆ ਤੇ ਆਪਣੇ ਸਹੁਰੇ ਘਰ ਪੁੱਜ ਜਾਂਦੀ ਆ। ਹੁਣ ਇੱਕ ਕੁੜੀ ਨੂੰ ਜਿੱਥੇ ਆਪਣੇ ਮਾਂ ਪਿਓ ਨੂੰ ਛੱਡਣ ਦਾ ਗਮ ਹੁੰਦਾ, ਉੱਥੇ ਉਹਨੂੰ ਨਵਾਂ ਪਰਿਵਾਰ ਮਿਲਣ ਦੀ ਖੁਸ਼ੀ ਵੀ ਹੁੰਦੀ ਆ, ਚਾਅ ਵੀ ਹੁੰਦਾ, ਕਿਉਂਕਿ ਪੇਕਿਆਂ ਦੇ ਘਰ ਦੇ ਵਿੱਚ ਕੁੜੀਆਂ ਦੀਆਂ ਸਾਰੇ ਸ਼ੌਂਕ, ਸਾਰੀਆਂ ਰੀਝਾਂ ਪੂਰੀਆਂ ਨਹੀਂ ਹੁੰਦੀਆਂ। ਬਹੁਤ ਸਾਰੀਆਂ ਰੀਝਾਂ ਹੁੰਦੀਆਂ ਨੇ ਜਿਹੜੀਆਂ ਕੁੜੀਆਂ ਨੇ ਆਪਣੇ ਘਰ ਵਾਲੇ ਦੇ ਸਿਰ 'ਤੇ ਰੱਖੀਆਂ ਹੁੰਦੀਆਂ ਨੇ। ਉਹਦੇ ਮਨ 'ਚ ਵੀ ਇਹ ਰੀਝਾਂ ਤੇ ਚਾਅ ਹੈਗੇ ਸੀ। ਜੀਤੋ ਦੀ ਡੋਲੀ ਉਹਦੇ ਸਹੁਰੇ ਘਰ ਪੁੱਜਦੀ ਆ। ਜੀਤੋ ਦੀ ਸੱਸ ਪਾਣੀ ਵਾਰਦੀ ਆ। ਆਪਣੀ ਨੂੰਹ ਦਾ ਚੰਨ ਵਰਗਾ ਚਿਹਰਾ ਦੇਖ ਕੇ ਉਹ ਵੀ ਖਿੜ ਉੱਠਦੀ ਆ। ਸਾਰੇ ਰਿਸ਼ਤੇਦਾਰ ਜੀਤੋ ਦੀ ਤਾਰੀਫ ਕਰਦੇ ਆ।
ਜੀਤੋ ਨੂੰ ਐਂ ਲੱਗਦਾ ਸੀ ਵੀ ਮੇਰੀ ਜ਼ਿੰਦਗੀ 'ਚ ਬਾਹਲੀਆਂ ਖੁਸ਼ੀਆਂ ਆ ਗਈਆਂ, ਵੀ ਮੇਰੀ ਤਾਂ ਜ਼ਿੰਦਗੀ ਹੁਣ ਸਵਰਗ ਬਣ ਗਈ। ਸੋਹਣੀ ਵੀ ਸੀ ਜ਼ਿੰਦਗੀ, ਪਰਿਵਾਰ ਸੋਹਣਾ ਸੀ। ਹੌਲੀ ਹੌਲੀ ਜੀਤੋ ਉਸ ਪਰਿਵਾਰ ਦੇ ਵਿੱਚ ਰਚ ਮਿਚ ਜਾਂਦੀ ਆ। ਜੀਤੋ ਇੰਨੀ ਕੁ ਖੁਸ਼ ਹੁੰਦੀ ਆ ਵੀ ਜਦੋਂ ਉਹ ਆਪਣੇ ਪੇਕੇ ਘਰ ਆਉਂਦੀ ਆ ਤਾਂ ਉਹਦਾ ਖਿੜਿਆ ਚਿਹਰਾ ਵੇਖ ਕੇ ਉਹਦੇ ਮਾਂ-ਪਿਓ ਦੀ ਰੂਹ ਨੂੰ ਸਕੂਨ ਮਿਲ ਜਾਂਦਾ। ਸਮਾਂ ਗੁਜ਼ਰਦਾ, 6 ਕੁ ਮਹੀਨੇ ਹੁੰਦੇ ਆ ਤੇ ਜੀਤੋ ਆ ਜਿਹੜੀ ਗਰਭਵਤੀ ਹੋ ਜਾਂਦੀ ਆ। ਇਹ ਗੱਲ ਜੀਤੋ ਦੇ ਪੇਕਿਆਂ ਤੇ ਸਹੁਰਿਆਂ ਦੇ ਵਿੱਚ ਹੋਰ ਵੀ ਖੁਸ਼ੀ ਵਾਲੀ ਹੁੰਦੀ ਆ। ਜੀਤੋ ਦੀ ਸੱਸ ਨੂੰ ਚਾਅ ਚੜ੍ਹ ਜਾਂਦਾ। ਚਲੋ 3 ਕੁ ਮਹੀਨੇ ਲੰਘੇ ਹੁੰਦੇ ਆ ਤੇ ਇੱਕ ਦਿਨ ਸੁਨੇਹਾ ਆਉਂਦਾ ਵੀ ਜੀਤੋ ਦੇ ਘਰ ਵਾਲੇ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਘਰ ਦੇ ਵਿੱਚ ਪੂਰਾ ਰੋਣ ਕੁਰਲਾਉਣ ਪੈ ਗਿਆ। ਜਿਹੜੀਆਂ ਖੁਸ਼ੀਆਂ ਸੀ ਉਹਨਾਂ ਨੂੰ ਨਜ਼ਰ ਲੱਗ ਗਈ। ਜੀਤੋ ਆਪਣੀ ਸੁੱਧ ਬੁੱਧ ਖੋ ਦਿੰਦੀ ਆ, ਆਪਣੇ ਵਾਲ ਪੱਟ ਲੈਂਦੀ ਆ, ਰੋਂਦੀ ਆ, ਕੁਰਲਾਉਂਦੀ ਆ। ਵੈਣਾਂ ਦੇ ਵਿੱਚ ਉਹਦੇ ਤਾਨੇ ਹੁੰਦੇ ਨੇ ਜਿਹੜੇ ਉਹ ਆਪਦੇ ਘਰ ਵਾਲੇ ਨੂੰ ਦਿੰਦੀ ਆ ਵੀ ਜਿਹੜੀਆਂ ਸਾਰੀਆਂ ਰੀਝਾਂ ਤੇ ਆਪਣੇ ਸੁਪਨੇ ਮੈਂ ਇਕੱਠੇ ਕਰ ਲਏ ਸੀ ਆਪਣੇ ਪੇਕੇ ਘਰ, ਜਿਹੜੇ ਮੈਂ ਤੇਰੇ ਸਿਰ ਤੇ ਵੇਖੇ ਸੀ, ਤੂੰ ਤਾਂ ਮੇਰੇ ਉਹ ਸੁਪਨੇ ਅੱਧੇ ਛੱਡ ਗਿਆ, ਮੈਂ ਕੀ ਕਰੂੰਗੀ? ਜੋ ਉਹਦੇ ਵੈਰਾਗੀ ਮਨ ਦੇ ਵਿੱਚੋਂ ਗੱਲਾਂ ਨਿਕਲੀਆਂ, ਉਹਨੇ ਬੋਲੀਆਂ ਤੇ ਉਹਦੇ ਵੈਣ, ਉਹਦੇ ਕੀਰਨੇ ਇੰਨੇ ਕੁ ਦਰਦ ਭਰੇ ਸੀ ਵੀ ਉੱਥੇ ਖੜ੍ਹੇ ਹਰੇਕ ਬੰਦੇ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਸਮਾਂ ਗੁਜ਼ਰਦਾ, ਅੱਜ ਹੋਰ ਸਵੇਰੇ ਹੋਰ। ਜੀਤੋ ਦੇ ਘਰ ਵਾਲੇ ਦੀਆਂ ਸਾਰੀਆਂ ਅੰਤਮ ਰਸਮਾਂ ਹੁੰਦੀਆਂ, ਭੋਗ ਪੈ ਜਾਂਦਾ ਤੇ ਉਸ ਤੋਂ ਬਾਅਦ ਰਿਸ਼ਤੇਦਾਰ ਆ ਜਿਹੜੇ ਉਹ ਰਾਏ ਕਰਦੇ ਆ ਵੀ ਹੁਣ ਜੀਤੋ ਭਾਈ ਮੁਟਿਆਰ ਜਵਾਨ ਹੈਗੀ, ਵੀ ਜੀਤੋ ਨੂੰ ਇੱਥੇ ਕਿਵੇਂ ਰੱਖਾਂਗੇ? ਤਾਂ ਜੀਤੋ ਦੀ ਸੱਸ ਕਹਿੰਦੀ ਕਿ ਵੀ ਮੇਰੀ ਨੂੰਹ ਦੇ ਪੇਟ 'ਚ ਮੇਰੇ ਪੁੱਤ ਦੀ ਅੰਸ਼ ਆ, ਮੈਂ ਇਹਨੂੰ ਧੱਕਾ ਨਹੀਂ ਦੇਊਂਗੀ। ਉਹਦੇ ਮਾਂ ਪਿਓ ਨੂੰ ਕਹਿੰਦੀ ਆ ਵੀ ਦੇਖੋ ਭਾਈ, ਤੁਹਾਡੀ ਧੀ ਮੁਟਿਆਰ ਜਵਾਨ ਆ, ਵੀ ਇੱਥੇ ਤਾਂ ਹੁਣ ਇਹ ਸਾਰੀ ਉਮਰ ਕਿਵੇਂ ਕੱਢੂ, ਪਰ ਓਨਾ ਚਿਰ ਮੈਂ ਆਪਦੀ ਨੂੰਹ ਨੂੰ ਰੱਖੂੰਗੀ ਜਿੰਨਾ ਚਿਰ ਇਹਦੇ ਪੇਟ ਦੇ ਵਿੱਚੋਂ ਜਿਹੜਾ ਬੱਚਾ ਗਾ ਉਹ ਜਨਮ ਨਹੀਂ ਲੈ ਲੈਂਦਾ। ਜਦੋਂ ਮੇਰਾ ਪੋਤਾ ਆਊਗਾ, ਮੈਂ ਆਪਦੇ ਪੋਤੇ ਨੂੰ ਰੱਖ ਲੂੰਗੀ ਤੇ ਤੁਸੀਂ ਆਪਦੀ ਧੀ ਨੂੰ ਲੈ ਜਿਓ, ਕਿਤੇ ਹੋਰ ਵਿਆਹ ਦਿਓ। ਉਹਦੇ ਮੂੰਹ 'ਚੋਂ ਪੋਤਾ ਸ਼ਬਦ ਹੀ ਨਿਕਲਦਾ, ਪੋਤੀ ਤਾਂ ਉਹ ਨਾ ਸੁਣਨਾ ਚਾਹੁੰਦੀ ਸੀ, ਨਾ ਉਹ ਕੱਢਦੀ ਸੀ। ਜੀਤੋ ਵੀ ਰੱਬ ਅੱਗੇ ਅਰਦਾਸ ਕਰਦੀ ਵੀ ਹੇ ਰੱਬਾ, ਮੇਰੀ ਕੁੱਖੋਂ ਇੱਕ ਪੁੱਤ ਦੇਈਂ, ਮੇਰੀ ਸੱਸ ਦਾ ਮਨ ਖੜ੍ਹ ਜੂ, ਮੇਰੀ ਸੱਸ ਨੂੰ ਇਹ ਹੋ ਜੂ ਵੀ ਮੇਰਾ ਪੁੱਤ ਹੀ ਵਾਪਸ ਆ ਗਿਆ। ਪਰ ਜੋ ਕੁਦਰਤ ਨੂੰ ਮਨਜ਼ੂਰ ਹੁੰਦਾ, 9 ਮਹੀਨਿਆਂ ਬਾਅਦ ਜੀਤੋ ਦੀ ਕੁੱਖੋਂ ਇੱਕ ਧੀ ਜਨਮ ਲੈਂਦੀ ਆ ਤੇ ਜਦੋਂ ਧੀ ਹੁੰਦੀ ਆ, ਇਹ ਸੁਣ ਕੇ ਜੀਤੋ ਦੀ ਸੱਸ ਦੇ ਮੱਥੇ ਤਿਉੜੀ ਪੈ ਜਾਂਦੀ ਆ। ਤੇ ਉਹ ਹਸਪਤਾਲ 'ਚ ਜਦੋਂ ਜਾਂਦੀ ਆ ਤੇ ਜੀਤੋ ਨੂੰ ਕਹਿੰਦੀ ਵੀ ਦੇਖ, ਜੇ ਤਾਂ ਹੁੰਦਾ ਮੇਰਾ ਪੋਤਾ ਫਿਰ ਤਾਂ ਮੈਂ ਰੱਖ ਲੈਂਦੀ, ਧੀਆਂ ਦੀ ਰਾਖੀ ਨਹੀਂ ਭਾਈ ਮੈਂ ਰੱਖ ਸਕਦੀ, ਹੁਣ ਆਪਦੀ ਧੀ ਨੂੰ ਤੂੰ ਆਪਦੇ ਨਾਲ ਹੀ ਲੈ ਜੀਂ। ਇੰਨੀ ਵੱਡੀ ਗੱਲ, ਇੰਨਾ ਵੱਡਾ ਜੇਰਾ ਇੱਕ ਔਰਤ ਦਾ, ਜਿਹਦਾ ਗੱਭਰੂ ਜਵਾਨ ਪੁੱਤ ਮਰਿਆ ਤੇ ਉਹਦੇ ਪੁੱਤ ਦੀ ਅੰਸ਼ ਇੱਕ ਧੀ, ਤੇ ਉਹ ਆਪਦੀ ਪੋਤੀ ਨੂੰ ਗਲ ਲਾਉਣ ਤੋਂ ਡਰਦੀ ਆ। ਤੇ ਜੀਤੋ ਦੀਆਂ ਅੱਖਾਂ ਦੇ ਵਿੱਚ ਪਰਲ ਪਰਲ ਹੰਝੂ ਵਗਦੇ ਆ, ਭੁੱਬਾਂ ਮਾਰ ਕੇ ਉਹ ਰੋਣ ਲੱਗ ਜਾਂਦੀ ਆ ਤੇ ਚਲੋ ਉਹਦੇ ਮਾਂ ਪਿਓ ਉਹਨੂੰ ਦਿਲਾਸਾ ਦਿੰਦੇ ਆ। ਉਸ ਤੋਂ ਬਾਅਦ ਉਹਦੀ ਸੱਸ ਦਾ ਜਿਹੜਾ ਵਿਵਹਾਰ ਆ ਉਹਦੇ ਪ੍ਰਤੀ ਬਦਲ ਗਿਆ ਸੀ, ਉਹ ਜ਼ਿਆਦਾ ਬੋਲਦੀ ਨਹੀਂ ਸੀ। ਹਸਪਤਾਲ ਦੇ ਵਿੱਚੋਂ ਜਦੋਂ ਜੀਤੋ ਨੂੰ ਘਰ ਲਿਜਾਇਆ ਜਾਂਦਾ, ਸਹੁਰੇ ਘਰ ਹੀ ਜਾਂਦੀ ਆ ਉਹ, ਤਾਂ ਨਾ ਤਾਂ ਉਹਦੀ ਜਠਾਣੀ ਨਾ ਉਹਦੀ ਸੱਸ ਉਹਦੀ ਕੋਈ ਪੁੱਛ ਪੜਤਾਲ ਨਹੀਂ ਕਰਦੀਆਂ। ਤੇ ਜੀਤੋ ਦੇ ਮਾਂ ਪਿਓ ਜਦੋਂ ਆਉਂਦੇ ਆ ਤੇ ਜੀਤੋ ਆਪਦੇ ਮਾਂ ਪਿਓ ਨੂੰ ਕਹਿੰਦੀ ਵੀ ਮੈਂ ਨਹੀਂ ਰਹਿਣਾ, ਮੈਂ ਤਾਂ ਤੁਹਾਡੇ ਨਾਲ ਹੀ ਜਾਣਾ।
ਜਦੋਂ ਉਹਦੇ ਮਾਂ ਪਿਓ ਉਹਨੂੰ ਲੈ ਕੇ ਜਾਂਦੇ ਆ ਤਾਂ ਉਹਦੀ ਸੱਸ ਕਹਿ ਦਿੰਦੀ ਹੈਗੀ ਵੀ ਭਾਈ ਹੁਣ ਆਪਦੀ ਨੂੰ ਲੈ ਜਾ ਕੇ ਇਹਦਾ ਹੀਲਾ ਕਰ ਦਿਓ, ਵੀ ਅਸੀਂ ਨਹੀਂ ਰੱਖ ਸਕਦੇ, ਮੁਟਿਆਰ ਜਵਾਨ ਆ, ਕੱਲ੍ਹ ਨੂੰ ਹੋਰ ਕੋਈ ਗੱਲ ਹੋ ਗਈ ਸਾਡੇ ਮੱਥੇ 'ਤੇ ਕਲੰਕ ਲੱਗੂ। ਸਿੱਧੀ ਐਡੀ ਵੱਡੀ ਗੱਲ ਉਹਦੀ ਸੱਸ ਕਹਿ ਦਿੰਦੀ ਆ। ਜੀਤੋ ਦੇ ਮਾਂ ਪਿਓ ਭਰੇ ਮਨ ਦੇ ਨਾਲ ਆਪਣੀ ਧੀ ਨੂੰ ਤੇ ਦੋਹਤੀ ਨੂੰ ਗਲ ਨਾਲ ਲਾਉਂਦੇ ਆ ਤੇ ਆਪਣੇ ਘਰ ਲੈ ਆਉਂਦੇ ਆ। ਜੀਤੋ ਵਾਸਤੇ ਇੱਕ ਰਿਸ਼ਤਾ ਆਇਆ ਵੀ ਭਾਈ ਮੁੰਡਾ ਥੋੜ੍ਹੀ ਵੱਡੀ ਉਮਰ ਦਾ ਗਾ ਤੇ ਉਹਦਾ ਮੁੰਡਾ ਇੱਕ, ਤੇ ਉਹ ਉਹਨਾਂ ਦੇ ਜ਼ਮੀਨ ਜਾਇਦਾਦ ਚੰਗੀ ਆ ਤੇ ਉਹ ਲੈ ਲੈਣਗੇ ਰਿਸ਼ਤਾ ਤੇ ਉਹ ਕੁੜੀ ਨੂੰ ਵੀ ਰੱਖ ਲੈਣਗੇ। ਹੁਣ ਜੀਤੋ ਦੇ ਮਾਂ ਪਿਓ ਵਾਸਤੇ ਇਹ ਗੱਲ ਵੱਡੀ ਹੁੰਦੀ ਆ ਵੀ ਸਾਡੀ ਦੋਹਤੀ ਨੂੰ ਉਹ ਰੱਖ ਰਹੇ ਆ, ਤੇ ਜੀਤੋ ਨੂੰ ਵੀ ਇਹ ਹੁੰਦਾ ਵੀ ਚੱਲ ਮੇਰਾ ਦੂਜੇ ਥਾਂ ਤਾਂ ਕਰਨਗੇ, ਜੇ ਮੇਰੀ ਧੀ ਮੇਰੀਆਂ ਅੱਖਾਂ ਦੇ ਸਾਹਮਣੇ ਰਹੂਗੀ ਤਾਂ ਗੱਲ ਠੀਕ ਆ। ਤਾਂ ਚਲੋ ਭਾਈ ਜੀਤੋ ਨੂੰ ਉਹਦੇ ਦੂਜੇ ਸਹੁਰੇ ਘਰ ਤੋਰ ਦਿੱਤਾ ਜਾਂਦਾ। ਜੀਤੋ ਦੇ ਘਰ ਵਾਲਾ ਸੀ ਜਿਹੜਾ, ਉਹ ਉਹ ਤੋਂ 10 ਸਾਲ ਵੱਡਾ ਸੀ ਤੇ ਉਹਦੇ ਇੱਕ ਮੁੰਡਾ ਵੀ ਸੀ। ਜੀਤੋ ਦੇ ਘਰ ਵਾਲੇ ਦਾ ਮੁੰਡਾ 8-10 ਸਾਲ ਦਾ ਸੀ ਤੇ ਜੀਤੋ ਦੀ ਕੁੜੀ ਸੀ ਜਿਹੜੀ ਉਹ 3 ਕੁ ਸਾਲ ਦੀ ਹੋ ਗਈ ਸੀ। ਤੇ ਚਲੋ ਜੀਤੋ ਆਪਣੇ ਸਹੁਰੇ ਘਰ ਜਾਂਦੀ ਆ। ਸਹੁਰੇ ਘਰ ਜਾ ਕੇ ਉਹ ਪੂਰੀ ਜ਼ਿੰਮੇਵਾਰੀ ਸੰਭਾਲਦੀ ਆ। ਉਹ ਆਪਣੇ ਘਰ ਵਾਲੇ ਦਾ ਜਿਹੜਾ ਪੁੱਤਰ ਹੁੰਦਾ ਪਹਿਲੀ ਪਤਨੀ ਦਾ, ਉਹਨੂੰ ਵੀ ਬੜਾ ਪਿਆਰ ਕਰਦੀ ਆ। ਤੇ ਜੀਤੋ ਆਪਦੀ ਧੀ ਨੂੰ ਉੱਥੇ ਸਕੂਲ ਲਾ ਦਿੰਦੀ ਆ ਤੇ ਉਹਦਾ ਮੁੰਡਾ ਵੀ ਸਕੂਲ ਜਾਂਦਾ ਹੁੰਦਾ। ਭਾਵੇਂ ਕਿ ਜੀਤੋ ਦੇ ਘਰ ਵਾਲਾ ਵੱਡੀ ਉਮਰ ਦਾ ਸੀ, ਪਰ ਸਿਆਣਾ ਸੀ, ਸਮਝਦਾਰ ਸੀ। ਤੇ ਚਲੋ ਜੀਤੋ ਨੂੰ ਸੁੱਖ ਦਾ ਸਾਹ ਆਉਂਦਾ। ਜੀਤੋ ਦੇ ਮਾਂ ਪਿਓ ਵੀ ਥੋੜ੍ਹੇ ਸੌਖੇ ਹੋ ਜਾਂਦੇ ਆ ਵੀ ਚਲੋ ਸਾਡੀ ਦੋਹਤੀ ਸਾਡੀ ਧੀ ਕੋਲ ਆ। ਸਮਾਂ ਗੁਜ਼ਰਦਾ, ਹੁਣ ਜੀਤੋ ਨੂੰ ਇਹ ਲੱਗਦਾ ਵੀ ਜਿਹੜੇ ਦੁੱਖ ਸੀ ਚਲੋ ਮੇਰੇ ਪਹਿਲੇ ਪਹਿਰੇ ਕੱਟੇ ਗਏ, ਹੁਣ ਮੈਂ ਸੌਖੀ ਆ। ਤੇ ਜੀਤੋ ਦੀ ਚੱਲਦੀ ਵੀ ਪੂਰੀ ਹੁੰਦੀ ਆ ਘਰ ਦੇ ਵਿੱਚ। ਇਸੇ ਗੱਲ ਨੂੰ 12-13 ਸਾਲ ਬੀਤ ਜਾਂਦੇ ਆ। ਹੁਣ ਜੀਤੋ ਦਾ ਜੋ ਮੁੰਡਾ ਹੁੰਦਾ, ਉਹਦੀ ਸੌਕਣ ਦਾ ਮੁੰਡਾ ਹੁੰਦਾ ਜਿਹੜਾ, ਉਹ ਗੱਭਰੂ ਹੋ ਜਾਂਦਾ ਤੇ ਜੀਤੋ ਦੀ ਧੀ ਆ ਜਿਹੜੀ ਉਹ ਵੀ 15-16 ਸਾਲ ਦੀ ਮੁਟਿਆਰ ਹੋ ਜਾਂਦੀ ਆ। ਪਰ ਜਿਹੜਾ ਜੀਤੋ ਦਾ ਮੁੰਡਾ ਸੀ, ਉਹਨੂੰ ਬਾਹਰ ਲੋਕ ਗਲਤ ਗੱਲਾਂ ਸਿਖਾਉਂਦੇ, ਉਹਨੂੰ ਕਹਿ ਦਿੰਦੇ ਵੀ ਜਿਹੜੀ ਤੇਰੀ ਮੰਮੀ ਆ, ਦੂਜੀ ਮੰਮੀ ਆ, ਵੀ ਜਿਹੜੀ ਉਹਦੀ ਕੁੜੀ ਆ, ਤੂੰ ਉਹਨੂੰ ਭੈਣ ਨਾ ਸਮਝਿਆ ਕਰ, ਉਹ ਭੈਣ ਨਹੀਂ ਹੈਗੀ, ਵੀ ਭੈਣਾਂ ਤਾਂ ਉਹ ਹੁੰਦੀਆਂ ਜਿਹੜੀਆਂ ਇੱਕੋ, ਵੀ ਜਿਹੜੇ ਤੇਰੀ ਮਾਂ ਦੀ ਕੁੱਖੋਂ ਜਨਮ ਲੈਂਦੀ ਉਹ ਤੇਰੀ ਭੈਣ ਹੁੰਦੀ। ਇਹਨਾਂ ਗੱਲਾਂ ਕਰਕੇ ਜਿਹੜਾ ਜੀਤੋ ਦੇ ਘਰ ਵਾਲੇ ਦਾ ਮੁੰਡਾ ਸੀ, ਉਹ ਆਪਦੀ ਭੈਣ 'ਤੇ ਹੀ ਮਾੜੀ ਨਜ਼ਰ ਰੱਖਦਾ। ਜਦੋਂ ਕਹਿੰਦੇ ਕਿ ਬਾਹਰ ਸੰਗ ਮਾੜਾ ਹੋਵੇ ਤਾਂ ਬੱਚੇ ਦਾ ਮਾੜਾ ਹੋਣਾ ਸੁਭਾਵਿਕ ਆ। ਉਹ ਇੰਨੀ ਮਾੜੀ ਸੰਗਤ ਦੇ ਵਿੱਚ ਰਲ ਗਿਆ ਸੀ ਵੀ ਉਹ ਸ਼ਰਾਬ ਪੀਣ ਲੱਗ ਗਿਆ, ਨਸ਼ੇ ਕਰਦਾ ਤੇ ਆਪਦੀ ਭੈਣ 'ਤੇ ਹੀ ਮਾੜੀ ਨਜ਼ਰ ਰੱਖਦਾ। ਇੱਕ ਦਿਨ ਕਹਿਰ ਉਦੋਂ ਵਾਪਰਦਾ ਜਦੋਂ ਜੀਤੋ ਆਪਣੇ ਪੇਕੇ ਘਰ ਗਈ ਹੁੰਦੀ ਆ ਤੇ ਕੁੜੀ ਨੂੰ ਉਹ ਕਹਿੰਦੀ ਆ ਵੀ ਪੁੱਤ ਤੂੰ ਰਹਿ, ਤੂੰ ਸਕੂਲ ਜਾਈਂ, ਐਵੇਂ ਕਾਹਨੂੰ ਪੜ੍ਹਾਈ ਖਰਾਬ ਕਰਨੀ ਆ, ਵੀ ਮੈਂ ਤਾਂ ਆਥਣ ਨੂੰ ਮੁੜ ਆਊਂ। ਜੀਤੋ ਆਪਦੀ ਮਾਂ ਦਾ ਪਤਾ ਲੈਣ ਜਾਂਦੀ ਆ, ਉਹਦੀ ਮਾਂ ਬਿਮਾਰ ਹੁੰਦੀ ਆ, ਪਰ ਜੀਤੋ ਦੀ ਮਾਂ ਜ਼ਿਆਦਾ ਬਿਮਾਰ ਹੁੰਦੀ ਹੈ ਤੇ ਜੀਤੋ ਤੋਂ ਆਥਣ ਨੂੰ ਮੁੜਿਆ ਨਹੀਂ ਜਾਂਦਾ। ਹੁਣ ਘਰ ਦੇ ਵਿੱਚ ਜੀਤੋ ਦੇ ਘਰ ਵਾਲਾ ਤੇ ਉਹਦੀ ਧੀ ਤੇ ਉਹਦਾ ਪੁੱਤ ਰਹਿ ਜਾਂਦੇ ਆ। ਚਲੋ ਜੀਤੋ ਦੀ ਧੀ ਆਥਣ ਤੱਕ ਆਪਣੀ ਮਾਂ ਨੂੰ ਉਡੀਕਦੀ ਆ, ਉਦੋਂ ਬਾਅਦ ਕੰਮ ਧੰਦੇ ਨਿਬੇੜਦੀ ਆ ਤੇ ਆਪਣੇ ਕਮਰੇ ਦੇ ਵਿੱਚ ਜਾ ਕੇ ਪੈ ਜਾਂਦੀ ਆ।
ਪਈ ਉਹ ਆਪਣੀਆਂ ਸੋਚਾਂ ਦੇ ਵਿੱਚ ਗੁਆਚੀ ਹੁੰਦੀ ਆ, ਤਾਂ ਜਿਹੜਾ ਉਹਦਾ ਪਿਓ ਹੈਗਾ ਉਹ ਵੀ ਘਰ ਨਹੀਂ ਹੁੰਦਾ। ਉਹਦਾ ਪਿਓ ਉਹਨੂੰ ਕਹਿ ਕੇ ਜਾਂਦਾ ਵੀ ਪੁੱਤ, ਤੂੰ ਬਾਰ ਬੰਦ ਕਰ ਲਈਂ, ਤੇਰਾ ਭਰਾ ਆਉਂਦਾ ਹੋਊਗਾ ਤੇ ਮੈਂ ਨਾ ਥੋੜ੍ਹਾ ਕੰਮ ਚੱਲਿਆ, ਪਾਣੀ ਦੀ ਵਾਰੀ ਆ ਤੇ ਮੈਂ ਆਊਂਗਾ ਲੇਟ, 2-3 ਘੰਟੇ ਮੈਨੂੰ ਲੱਗ ਜਾਣਗੇ। ਚਲੋ ਜੀਤੋ ਦੀ ਧੀ ਆ, ਉਹ ਦਰਵਾਜ਼ਾ ਬੰਦ ਕਰਕੇ ਪੈ ਜਾਂਦੀ ਆ। ਹੁਣ ਦਰਵਾਜ਼ਾ ਖੜਕਦਾ ਤੇ ਉਹਨੂੰ ਇਹ ਲੱਗਦਾ ਵੀ ਸ਼ਾਇਦ ਮੇਰਾ ਪਿਓ ਆ ਗਿਆ। ਉਹ ਦਰਵਾਜ਼ਾ ਖੋਲ੍ਹਣ ਜਾਂਦੀ ਆ ਤੇ ਉਹ ਵੇਖਦੀ ਆ ਵੀ ਉਹਦਾ ਪਿਓ ਤਾਂ ਨਹੀਂ ਆਇਆ, ਉਹਦਾ ਭਰਾ ਆ ਗਿਆ ਸੀਗਾ। ਚਲੋ ਉਹ ਦੇਖਦੀ ਆ ਤੇ ਉਹਦੇ ਭਰਾ ਦੇ ਨਾ ਪੈਰ ਨਹੀਂ ਲੱਗ ਰਹੇ ਹੁੰਦੇ। ਉਹ ਸਮਝ ਜਾਂਦੀ ਆ ਤੇ ਉਹਨੂੰ ਕਹਿੰਦੀ ਆ, ਵੀਰੇ, ਤੂੰ ਇੰਨੀ ਸ਼ਰਾਬ ਕਿਉਂ ਪੀਤੀ ਹੈਗੀ? ਉਹ ਕਹਿੰਦਾ, ਤੈਨੂੰ ਮੈਂ 20 ਵਾਰ ਕਿਹਾ ਵੀ ਤੂੰ ਮੈਨੂੰ ਵੀਰਾ ਵੀਰਾ ਨਾ ਕਿਹਾ ਕਰ, ਤੂੰ ਮੇਰੀ ਭੈਣ ਥੋੜ੍ਹੀ ਆ। ਭੈਣ ਤਾਂ ਤੂੰ ਮੇਰੀ ਫੇਰ ਹੁੰਦੀ ਜੇ ਤੂੰ ਮੇਰੀ ਮਾਂ ਦੀ ਕੁੱਖੋਂ ਜੰਮਦੀ, ਤੂੰ ਮੇਰੀ ਭੈਣ ਨਹੀਂ ਹੈਗੀ, ਮੈਨੂੰ ਵੀਰਾ ਨਾ ਕਿਹਾ ਕਰ। ਚਲੋ ਜੀਤੋ ਦੀ ਧੀ ਹੈ ਜਿਹੜੀ, ਉਹ ਚੁੱਪ ਕਰ ਜਾਂਦੀ ਆ। ਉਹਦਾ ਨਾਮ ਰਾਣੀ ਹੁੰਦਾ। ਰਾਣੀ ਚੁੱਪ ਕਰ ਜਾਂਦੀ ਆ ਤੇ ਉਹ ਵੇਖਦੀ ਆ ਵੀ ਇਹਦੀ ਸ਼ਰਾਬ ਪੀਤੀ ਹੋਈ ਆ, ਵੀ ਮੈਨੂੰ ਇਹਦੇ ਨਾਲ ਬਾਹਲਾ ਨਹੀਂ ਬੋਲਣਾ ਚਾਹੀਦਾ। ਚਲੋ ਉਹ ਚੁੱਪਚਾਪ ਅੰਦਰ ਆਉਂਦੀ ਆ, ਉਹਦਾ ਭਰਾ ਬਾਥਰੂਮ 'ਚ ਵੜ ਜਾਂਦਾ। ਉਹ ਅੰਦਰ ਆ ਕੇ ਦਰਵਾਜ਼ਾ ਭੇੜਦੀ ਆ ਤੇ ਫਿਰ ਪੈ ਜਾਂਦੀ ਆ। ਤੇ ਉਹਨੂੰ ਇਹ ਪਤਾ ਹੁੰਦਾ ਵੀ ਆ ਕੇ ਤਾਂ ਸੌਂ ਜੂਗਾ, ਵੀ ਭਾਪੇ ਵਾਸਤੇ ਵੀ ਦਰਵਾਜ਼ਾ ਮੈਂ ਹੀ ਖੋਲ੍ਹਣਾ। ਚਲੋ ਪਈ ਆ ਤੇ 10 ਕੁ ਮਿੰਟਾਂ ਬਾਅਦ ਉਹਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਦਾ, ਇੱਕਦਮ ਧਰਾੜ ਦੇਣੇ ਵੱਜਦਾ ਤੇ ਉਹ ਭੱਜ ਕੇ ਖੜ੍ਹੀ ਹੁੰਦੀ ਆ, ਮੰਜੇ 'ਤੇ ਬਹਿ ਜਾਂਦੀ ਆ। ਤੇ ਉਹਦਾ ਜਿਹੜਾ ਮਤਰੇਆ ਭਰਾ ਹੁੰਦਾ, ਇੱਕਦਮ ਝਪਟਾ ਮਾਰ ਕੇ ਉਹਦੇ ਵੱਲ ਵੱਧਦਾ ਤੇ ਉਹਦੇ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੰਦਾ। ਉਹ ਵਿਚਾਰੀ ਰੌਲਾ ਪਾਉਂਦੀ ਆ, ਪਰ ਉਹ ਹੁਣ ਜਰਵਾਣਾ ਸੀ, ਵੱਡਾ ਸੀ, ਉਹਦੇ ਮੂੰਹ 'ਤੇ ਹੱਥ ਰੱਖ ਲੈਂਦਾ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਹ ਇੰਨਾ ਚੂਰ ਹੁੰਦਾ ਵੀ ਉਹਨੂੰ ਐਂ ਵੀ ਨਹੀਂ ਪਤਾ ਲੱਗਦਾ ਵੀ ਮੈਂ ਕੀ ਕਰ ਰਿਹਾ। ਜੀਤੋ ਦੀ ਧੀ ਆ ਜਿਹੜੀ, ਉਹ ਬੇਸੁੱਧ ਹੋ ਜਾਂਦੀ ਆ, ਉਹਨੂੰ ਐਂ ਨਹੀਂ ਪਤਾ ਲੱਗਦਾ ਵੀ ਮੇਰੇ ਨਾਲ ਕੀ ਹੋ ਗਿਆ, ਕਿਉਂਕਿ ਇੱਕ ਘਰ ਦੇ ਵਿੱਚ, ਇੱਕ ਪਰਿਵਾਰ ਦੇ ਵਿੱਚ ਹੀ ਅਸੀਂ ਆਪਣੇ ਆਪ ਨੂੰ ਸਭ ਤੋਂ ਵੱਧ ਸੁਰੱਖਿਅਤ ਮਹਿਸੂਸ ਕਰਦੇ ਹਾਂ। ਚਲੋ ਉਹਦੀਆਂ ਚੀਕਾਂ ਜਿਹੜੀਆਂ, ਉਹ ਚੁੱਪ ਹੋ ਜਾਂਦੀ ਆ, ਉਹਦੀਆਂ ਚੀਕਾਂ ਸਦਮੇ ਦੇ ਵਿੱਚ ਬਦਲ ਜਾਂਦੀਆਂ ਨੇ। ਤੇ ਉਹਦੇ ਭਰਾ ਨੂੰ ਵੀ ਉਦੋਂ ਸੁਰਤ ਆਉਂਦੀ ਆ ਜਦੋਂ ਉਹਦਾ ਨਸ਼ਾ ਲਹਿੰਦਾ। ਉਹ ਇਹ ਘਟੀਆ ਕੰਮ ਕਰਕੇ ਉੱਥੋਂ ਚਲਿਆ ਜਾਂਦਾ ਤੇ ਆਪਣੇ ਕਮਰੇ ਦੇ ਵਿੱਚ ਜਾ ਕੇ ਪੈ ਜਾਂਦਾ। ਫਿਰ ਉਹਨੂੰ ਪਏ ਪਏ ਨੂੰ ਐਂ ਖਿਆਲ ਆਉਂਦਾ ਵੀ ਜੇ ਇਹਨੇ ਕਿਸੇ ਨੂੰ ਦੱਸਤਾ ਵੀ ਮੈਨੂੰ ਤਾਂ ਘਰੋਂ ਕੱਢ ਦੂ ਮੇਰਾ ਪਿਓ। ਫਿਰ ਉਹਦੇ ਕੋਲ ਜਾਂਦਾ ਤੇ ਉਹਦੇ ਮੂੰਹ 'ਤੇ ਹੱਥ ਰੱਖ ਕੇ ਉਹਨੂੰ ਕਹਿੰਦਾ ਵੀ ਜੇ ਅੱਜ ਤੋਂ ਬਾਅਦ ਤੂੰ ਕਿਸੇ ਕੋਲ ਇਹ ਗੱਲ ਦੱਸੀ ਜਾਂ ਜ਼ਿਕਰ ਵੀ ਕੀਤਾ ਤਾਂ ਮੈਂ ਤੇਰੇ ਨਾਲ ਇੱਦਾਂ ਹੀ ਕਰਿਆ ਕਰੂੰ, ਮਾਰਦਾ ਵੀ ਨਹੀਂ ਹੈਗਾ, ਐਂ ਕਰਿਆ ਕਰੂੰ ਤੇਰੇ ਨਾਲ ਤੇ ਨਾਲੇ ਤੇਰੀ ਮਾਂ ਨਾਲ ਕਰੂੰ। ਉਹ ਕਹਿੰਦੀ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਉਹ ਮੇਰੀ ਮਾਂ ਨਹੀਂ, ਉਹ ਆਪਣੀ ਮਾਂ। ਕਹਿੰਦਾ, ਤੁਸੀਂ ਲੱਗਦੀਆਂ ਹੋਵੋਗੀਆਂ ਮੇਰੇ ਪਿਓ ਦੀਆਂ ਕੁਛ ਲੱਗਦੀਆਂ ਹੋਵੋਗੀਆਂ, ਨਾ ਤਾਂ ਮੈਂ ਉਹਨੂੰ ਮਾਂ ਮੰਨਿਆ, ਨਾ ਮੈਂ ਤੈਨੂੰ ਭੈਣ ਮੰਨਿਆ। ਤੇ ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ੍ਹ ਕੇ, ਜੇ ਇਹ ਗੱਲ ਦੀ ਭਾਫ ਨਿਕਲੀ ਨਾ ਤਾਂ ਮੈਂ ਤੇਰੀਆਂ ਲੱਤਾਂ ਤੋੜ ਦੂੰ ਤੇ ਉੱਤੋਂ ਤੇਰੇ ਨਾਲ ਹੋਰ ਭੈੜਾ ਸਲੂਕ ਕਰੂੰ। ਚਲੋ ਡਰ ਜਾਂਦੀ ਆ, ਕੰਬਣ ਲੱਗ ਜਾਂਦੀ ਆ, ਉਹਦੀ ਦੇਹ ਕੰਬਣ ਲੱਗ ਜਾਂਦੀ ਆ ਤੇ ਇਹ ਕਹਿ ਕੇ ਉਹ ਦਰਵਾਜ਼ਾ ਬੰਦ ਕਰਕੇ ਚਲਿਆ ਜਾਂਦਾ। ਉਹ ਕਿੰਨਾ ਚਿਰ ਬੈਠੀ ਉੱਥੇ ਰੋਂਦੀ ਰਹਿੰਦੀ ਆ। ਉਹਦੇ ਨੋਚੇ ਹੋਏ ਸਰੀਰ 'ਤੇ ਨਹੁੰਆਂ ਦੇ ਨਿਸ਼ਾਨ ਹੁੰਦੇ ਆ, ਤਕਲੀਫ 'ਚ ਹੁੰਦੀ ਆ ਉਹ।
ਅਸੀਂ ਉਹ ਤਕਲੀਫ ਆ ਜਿਹੜੀ ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕਰ ਸਕਦੇ। ਉਸ ਤੋਂ ਬਾਅਦ ਉਹ ਵਿਚਾਰੀ ਉੱਠਦੀ ਆ, ਆਪਣੇ ਆਪ ਨੂੰ ਸੰਭਾਲਦੀ ਆ ਤੇ ਉਹ ਜਮਾਂ ਚੁੱਪ ਹੋ ਜਾਂਦੀ ਆ। ਅਗਲੇ ਦਿਨ ਸਵੇਰੇ ਉੱਠਿਆ ਨਹੀਂ ਜਾਂਦਾ। ਉਹਦਾ ਪਿਓ ਉਹਨੂੰ ਵਾਜ ਮਾਰਦਾ ਵੀ ਰਾਣੀ ਪੁੱਤ, ਤੂੰ ਉੱਠੀ ਨਹੀਂ, ਮੈਂ ਖੇਤ ਜਾਣਾ, ਤੂੰ ਮੇਰੇ ਵਾਸਤੇ ਚਾਹ ਬਣਾ ਦੇ। ਚਲੋ ਉਵੇਂ ਭਰੇ ਮਨ ਨਾਲ ਉੱਠਦੀ ਹੈਗੀ, ਚੁੰਨੀ ਲੈਂਦੀ ਆ ਆਪਦੇ ਤੇ ਵਾਲ ਠੀਕ ਕਰਦੀ ਆ, ਚਾਹ ਬਣਾ ਕੇ ਆਪਦੇ ਪਿਓ ਨੂੰ ਫੜਾ ਦਿੰਦੀ ਆ ਤੇ ਫਿਰ ਅੰਦਰ ਵੜ ਜਾਂਦੀ ਆ। ਉਹਦਾ ਪਿਓ ਇੰਨਾ ਨੋਟ ਨਹੀਂ ਕਰਦਾ। ਚਲੋ ਉਹ ਚਲਿਆ ਜਾਂਦਾ ਖੇਤ ਤੇ ਦੁਪਹਿਰ ਤੱਕ ਜਿਹੜੀ ਜੀਤੋ ਵਾਪਸ ਆਉਂਦੀ ਆ, ਉਹ ਆ ਕੇ ਵੇਖਦੀ ਆ ਵੀ ਉਹਦੀ ਧੀ ਆ ਜਿਹੜੀ ਉਹ ਘਰੇ ਪਈ ਆ ਤੇ ਉਹ ਗਈ ਕਿਉਂ ਨਹੀਂ ਸਕੂਲ। ਉਹਨੂੰ ਕਹਿੰਦੀ, ਕੁੜੇ ਰਾਣੀ, ਤੈਨੂੰ ਤਾਂ ਮੈਂ ਤਾਂ ਛੱਡ ਕੇ ਗਈ ਸੀ ਵੀ ਤੂੰ ਸਕੂਲ ਜਾਵੇਂਗੀ ਤੇ ਤੂੰ ਸਕੂਲ ਕਿਉਂ ਨਹੀਂ ਗਈ? ਉਹ ਆਪਦੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ, ਚੀਕਾਂ ਮਾਰਨ ਲੱਗ ਜਾਂਦੀ ਆ। ਤੇ ਉਹਦੀ ਮਾਂ ਜਿਹੜੀ ਉਹਨੂੰ ਪੁੱਛਦੀ ਵੀ ਕੀ ਹੋ ਗਿਆ ਤੈਨੂੰ, ਤੈਨੂੰ ਤਾਂ ਮੈਂ ਚੰਗੀ ਭਲੀ ਨੂੰ ਛੱਡ ਕੇ ਗਈ ਸੀ। ਉਹ ਦੁਚਿੱਤੀ 'ਚ ਹੁੰਦੀ ਆ ਵੀ ਮੈਂ ਦੱਸਾਂ ਕਿ ਨਾ, ਪਰ ਉਹ ਦੱਸ ਦਿੰਦੀ ਆ। ਉਹਨੂੰ ਇਹ ਹੁੰਦਾ ਵੀ ਜੇ ਮੈਂ ਅੱਜ ਝੱਲੂੰਗੀ ਤਾਂ ਮੈਨੂੰ ਕੱਲ੍ਹ ਨੂੰ ਵੀ ਝੱਲਣਾ ਪਊਗਾ। ਤੇ ਉਹ ਉਹਦੀ ਮਾਂ ਨੂੰ ਕਹਿੰਦੀ ਵੀ ਵੀਰੇ ਨੇ ਮੇਰੇ ਨਾਲ ਗਲਤ ਕੀਤਾ। ਤੇ ਉਹਦੀ ਮਾਂ ਉਹਦੇ ਮੂੰਹ ਤੇ ਚਪੇੜ ਮਾਰਦੀ। ਉਹ ਕਹਿੰਦੀ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਭਰਾ ਤੇਰਾ ਉਹ, ਮੇਰੇ ਕੋਲੇ ਤਾਂ ਇਹ ਗੱਲ ਕਹਿਤੀ, ਜੇ ਤੂੰ ਕਿਸੇ ਹੋਰ ਕੋਲੇ ਕਹੇਂਗੀ ਨਾ ਪੱਟੀ ਮੇਸ ਕਰੇਂਗੀ, ਕਿਉਂ ਤੂੰ ਮੇਰਾ ਹੱਸਦਾ ਵਸਦਾ ਘਰ ਉਜਾੜੇਂਗੀ? ਜੇ ਤੂੰ ਉਸ ਭਰਾ ਤੇ ਇਲਜ਼ਾਮ ਲਾਵੇਂਗੀ ਤਾਂ ਤੇਰਾ ਪਿਓ ਸਾਨੂੰ ਦੋਨਾਂ ਨੂੰ ਘਰੋਂ ਕੱਢ ਦੂ, ਤੈਨੂੰ ਰੱਖੂ ਕੌਣ? ਉਹ ਕਹਿੰਦੀ, ਮਾਂ, ਤੂੰ ਮੈਨੂੰ ਸਮਝਣ ਦੀ ਕੋਸ਼ਿਸ਼ ਕਰ, ਮੈਂ ਝੂਠ ਨਹੀਂ ਬੋਲ ਰਹੀ। ਉਹਦੀ ਮਾਂ ਕਹਿੰਦੀ, ਚੱਲ ਜੋ ਵੀ ਹੋ ਗਿਆ ਤੂੰ ਚੁੱਪ ਕਰ ਜਾ, ਚੁੱਪ ਕਰ ਜਾ, ਇੱਥੇ ਹੀ ਆਪਦਾ ਸਾਹ ਘੁੱਟ ਲਾ, ਜੇ ਤੂੰ ਬੋਲੀ ਇਦੋਂ ਬਾਅਦ ਤਾਂ ਤੇਰੀਆਂ ਲੱਤਾਂ ਮੈਂ ਤੋੜੂੰ। ਦੇਖੋ, ਇੱਕ ਮਾਂ ਜਿਹੜੀ ਕਿ ਆਪਦੀ ਧੀ ਦੇ ਹੱਕਾਂ ਲਈ ਉਹਦੇ ਨਾਲ ਹੁੰਦੇ ਗਲਤ ਬਾਰੇ ਖੜਨਾ ਚਾਹੀਦਾ ਸੀ, ਉਹ ਉਹਨੂੰ ਹੀ ਚੁੱਪ ਰਹਿਣ ਦਾ ਕਹਿ ਰਹੀ ਆ। ਤੇ ਰਾਣੀ ਬਿਲਕੁਲ ਟੁੱਟ ਚੁੱਕੀ ਸੀ। ਉਹ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ ਆ। ਕਈ ਦਿਨ ਉਹ ਇਸ ਸਦਮੇ 'ਚ ਰਹਿੰਦੀ ਆ। ਫਿਰ ਜੀਤੋ ਸੋਚਦੀ ਆ ਵੀ ਇਹਨੇ ਝੂਠ ਬੋਲ ਕੇ ਤਾਂ ਕੀ ਲੈਣਾ, ਗੱਪ ਮਾਰ ਕੇ ਤਾਂ ਇਹਨੇ ਕੀ ਲੈਣਾ, ਵੀ ਗੱਲ ਤਾਂ ਇਹਦੇ ਨਾਲ ਹੋਈ ਆ। ਅੰਦਰੋਂ ਅੰਦਰੀ ਉਹ ਦੁਖੀ ਵੀ ਹੁੰਦੀ ਆ ਆਪਦੀ ਧੀ ਨੂੰ ਵੇਖ ਕੇ। ਤੇ ਉਹ ਨਾ ਆਪਦੀ ਮਾਂ ਕੋਲੇ ਛੱਡ ਆਉਂਦੀ ਆ ਇਹਨੂੰ, ਪੇਕੇ ਘਰ ਛੱਡ ਆਉਂਦੀ ਆ ਤੇ ਉਹਨੂੰ ਬੰਨ੍ਹ ਦਿੰਦੀ ਆ ਵੀ ਇਹ ਗੱਲ ਕਿਸੇ ਕੋਲ ਵੀ ਨਹੀਂ ਕਰਨੀ, ਨਾ ਆਪਦੀ ਨਾਨੀ ਕੋਲ, ਨਾਨੇ ਕੋਲ, ਕਿਸੇ ਸਹੇਲੀ ਕੋਲ ਵੀ ਨਹੀਂ ਕਰਨੀ। ਤੇ ਉਹ ਕਹਿੰਦੀ ਵੀ ਮਾਂ, ਮੈਨੂੰ ਨਾ ਕਿਤੇ ਨਾ ਕਿਤੇ ਜਾਣਾ ਪੈ ਜਾਂਦਾ ਤੇ ਮੁਟਿਆਰ ਧੀ ਆ, ਵੀ ਤੂੰ ਤਾਂ ਕਿਤੇ ਜਾਂਦੀ ਨਹੀਂ ਹੈ ਨਾ, ਵੀ ਮੈਂ ਚਾਹੁੰਦੀ ਆ ਵੀ ਤੂੰ ਇੱਥੇ ਰੱਖ ਲੈ ਇਹਨੂੰ। ਉਹਦੀ ਮਾਂ ਕਹਿੰਦੀ ਵੀ ਤੂੰ ਤਾਂ ਠੀਕ ਆ ਗੱਲ ਤੇਰੀ, ਵੀ ਜੇ ਤੂੰ ਇੱਥੇ ਛੱਡ ਜਾਏਂਗੀ ਤਾਂ ਚੱਲ ਨਾਲੇ ਮੈਨੂੰ ਕੰਮ ਦਾ ਸੁੱਖ ਹੋ ਜਾਊਗਾ। ਤੇ ਚਲੋ ਭਈ ਜੀਤੋ ਆਪਦੀ ਧੀ ਨੂੰ ਆਪਦੀ ਮਾਂ ਕੋਲ ਛੱਡ ਆਉਂਦੀ ਆ ਤੇ ਉਹ ਨਾ ਪੜ੍ਹਨ ਲੱਗ ਜਾਂਦੀ ਆ। ਪਰ ਉਹਦੇ ਮਨ ਦੇ ਅੰਦਰ ਉਹ ਗੱਲ ਆ ਜਿਹੜੀ ਨਿਕਲਦੀ ਨਹੀਂ ਹੁੰਦੀ, ਜਿਹੜਾ ਉਹਦੇ ਨਾਲ ਧੱਕਾ ਹੋਇਆ ਹੁੰਦਾ। ਤੇ ਸਕੂਲ ਦੇ ਵਿੱਚ ਕਿਸੇ ਮੁੰਡੇ ਨਾਲ ਉਹਦੀ ਨੇੜਤਾ ਹੋ ਜਾਂਦੀ ਆ। ਉਹ ਮੁੰਡਾ ਜਦੋਂ ਉਹਨੂੰ ਬੁਲਾਉਂਦਾ, ਉਹਦੇ ਨਾਲ ਗੱਲ ਕਰਦਾ, ਤੇ ਉਹਨੂੰ ਇਹ ਹੁੰਦਾ ਵੀ ਮੇਰਾ ਕੋਈ ਹਮਦਰਦ ਹੋਵੇ ਜਿਹਨੂੰ ਮੈਂ ਆਪਣੇ ਨਾਲ ਵਾਪਰੀ ਹੋਈ ਘਟਨਾ ਬਾਰੇ ਦੱਸ ਸਕਾਂ। ਕੁੜੀਆਂ ਨਾਲ ਗੱਲ ਕਰਨ ਤੋਂ ਡਰਦੀ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਜੇ ਮੈਂ ਕੁੜੀਆਂ ਕੋਲ ਗੱਲ ਕੀਤੀ ਉਹ ਮੇਰੀ ਗੱਲ ਚੱਕਣਗੀਆਂ। ਤੇ ਇੱਕ ਮੁੰਡੇ ਦੇ ਨਾਲ ਉਹਦੀ ਨੇੜਤਾ ਹੁੰਦੀ ਆ, ਮੁੰਡੇ ਦੇ ਨਾਲ ਗੱਲਬਾਤ ਕਰਦੀ ਆ, ਉਹ ਚਿੱਠੀ ਲਿਖ ਲਿਖ ਕੇ ਉਹਨੂੰ ਸਾਰੀਆਂ ਗੱਲਾਂ ਦੱਸਦੀ ਆ ਤੇ ਉਹ ਮੁੰਡਾ ਉਹਦੇ ਨਾਲ ਹੋਰ ਵੀ ਜ਼ਿਆਦਾ ਹਮਦਰਦੀ ਕਰਨ ਲੱਗ ਜਾਂਦਾ।
11ਵੀਂ ਦੇ ਵਿੱਚ ਹੁੰਦੀ ਆ, ਉਹ 11ਵੀਂ 'ਚ ਪੜ੍ਹਦੀ ਹੁੰਦੀ ਆ ਤੇ ਉਹ ਮੁੰਡਾ ਜਿਹੜਾ ਉਹ 12ਵੀਂ 'ਚ ਪੜ੍ਹਦਾ ਹੁੰਦਾ ਤੇ ਉਹ ਉਹਦੇ ਨਾਨਕਿਆਂ ਦੇ ਪਿੰਡ ਦਾ ਹੀ ਹੁੰਦਾ। ਇਸੇ ਤਰ੍ਹਾਂ ਉਹਨਾਂ ਦੀ ਇੰਨੀ ਨੇੜਤਾ ਵੱਧਦੀ ਆ ਵੀ ਹੁਣ ਜੀਤੋ ਦੀ ਧੀ ਨੂੰ ਚੰਗੇ ਮਾੜੇ ਦੀ ਕੋਈ ਪਰਖ ਨਹੀਂ ਰਹਿੰਦੀ। ਭਾਵੇਂ ਕਿ ਉਹ ਘਰਦਿਆਂ ਤੋਂ ਚੋਰੀਓਂ, ਲੋਕਾਂ ਤੋਂ ਚੋਰੀਓਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਇਸ ਗੱਲ ਨੂੰ ਨਿਕਲਣ ਲੱਗਿਆਂ ਹਨਾ ਕਿੰਨਾ ਕੁ ਟਾਈਮ ਲੱਗਦਾ ਹੁੰਦਾ, ਗੱਲ ਤਾਂ ਫੈਲ ਜਾਂਦੀ ਹੁੰਦੀ ਆ। ਸਿਆਣੇ ਤਾਂ ਬੰਦੇ ਦੀ ਤੋਰ ਦੇਖ ਕੇ ਪਛਾਣ ਦਿੰਦੇ ਆ। ਲੋਕਾਂ ਦੇ ਵਿੱਚ ਇਹ ਗੱਲ ਹੋਣ ਲੱਗੀ, ਸਕੂਲ ਦੇ ਵਿੱਚ ਵੀ ਇਹ ਗੱਲ ਹੋਣ ਲੱਗੀ ਵੀ ਜੀਤੋ ਦੀ ਧੀ ਆ ਜਿਹੜੀ ਦੋਹਤੀ ਰਹਿੰਦੀ ਆ ਵੀ ਉਹ ਸਹੀ ਨਹੀਂ ਕੁੜੀ। ਆਂਢ ਗੁਆਂਢ ਦੀਆਂ ਜਿਹੜੀਆਂ ਬੁੜੀਆਂ ਸੀ ਉਹ ਆਪਦੀਆਂ ਧੀਆਂ ਨੂੰ ਕਹਿੰਦੀਆਂ ਵੀ ਇਹਦੇ ਨਾਲ ਨਹੀਂ ਰਲਣਾ। ਤੇ ਇਹ ਗੱਲ ਉੜਦੀ ਉੜਦੀ ਜੀਤੋ ਦੀ ਮਾਂ ਦੇ ਕੰਨਾਂ 'ਚ ਪੈ ਜਾਂਦੀ ਆ, ਕੁੜੀ ਦੇ ਨਾਨੀ ਰਾਣੀ ਦੇ ਕੰਨ, ਜਿਹੜੀ ਰਾਣੀ ਦੀ ਨਾਨੀ ਆ ਉਹਦੇ ਕੰਨਾਂ 'ਚ ਪੈ ਜਾਂਦੀ ਆ। ਤੇ ਚਲੋ ਉਹ ਆਪਦੀ ਧੀ ਨੂੰ ਸੱਦਦੀ ਆ ਤੇ ਉਹਨੂੰ ਕਹਿੰਦੀ ਹੈਗੀ ਵੀ ਤੇਰੀ ਧੀ ਤਾਂ ਆਹ ਚੰਦ ਚੜਾਉਂਦੀ ਫਿਰਦੀ ਆ, ਵੀ ਤੂੰ ਆਪਦੀ ਨੂੰ ਲੈ ਜਾ। ਤੇ ਚੱਲ ਜਦੋਂ ਭਾਈ ਜੀਤੋ ਆਪਦੀ ਧੀ ਦੀ ਗੁੱਤ ਫੜਦੀ ਆ ਤੇ ਉਹਨੂੰ ਕਹਿੰਦੀ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਪਹਿਲਾਂ ਤਾਂ ਤੂੰ ਆਪਦੇ ਭਰਾ 'ਤੇ ਇਲਜ਼ਾਮ ਲਾਉਂਦੀ ਸੀ, ਹੁਣ ਇੱਥੇ ਆ ਕੇ ਤੂੰ ਕੀ ਗੁਲ ਖਿਲਾਉਂਦੀ ਫਿਰਦੀ ਆ? ਤਾਂ ਉਹ ਕਹਿੰਦੀ ਵੀ ਮਾਂ, ਮੈਂ ਉਸ ਮੁੰਡੇ ਨਾਲ ਗੱਲਬਾਤ ਕਰਦੀ ਜ਼ਰੂਰ ਆ, ਪਰ ਤੂੰ ਮੈਨੂੰ ਸਮਝਣ ਦੀ ਕੋਸ਼ਿਸ਼ ਕਰ, ਮੈਂ ਉਹਦੇ ਨਾਲ ਕੋਈ ਗਲਤ ਗੱਲ ਨਹੀਂ ਕਰਦੀ। ਊਈਂ ਮੈਨੂੰ ਉਹ ਚੰਗਾ ਲੱਗਦਾ, ਉਹ ਮੇਰੇ ਦੁੱਖ ਸੁਣ ਲੈਂਦਾ। ਤੂੰ ਮਾਂ ਹੋ ਕੇ ਮੇਰੇ ਦੁੱਖ ਨਹੀਂ ਸੁਣੇ, ਪਰ ਮੈਂ ਉਹਦੇ ਕੋਲੇ ਸਿਰਫ ਆਪਦੇ ਦੁੱਖ ਸੁਣਾਉਣੀ ਆ ਵੀ ਮੈਂ ਉਸ ਗੱਲ ਚੋਂ ਨਿਕਲ ਨਹੀਂ ਸਕੀ ਜਿਹੜੀ ਗੱਲ ਮੇਰੇ ਨਾਲ ਹੋਈ ਆ। ਉਹ ਕਹਿੰਦੀ ਵੀ ਕੁੜੀਆਂ ਨੂੰ ਤਾਂ ਬਹੁਤ ਕੁਝ ਸਹਿਣਾ ਪੈ ਜਾਂਦਾ, ਇਹ ਗੱਲਾਂ ਦਬਾਉਣੀਆਂ ਵੀ ਪੈਂਦੀਆਂ। ਕਦੇ ਘਰ ਵਾਲਾ ਜ਼ੁਲਮ ਕਰਦਾ, ਕਦੇ ਘਰ ਵਾਲਾ ਕੁੱਟਦਾ ਮਾਰਦਾ, ਕਦੇ ਸੱਸ ਜ਼ੁਲਮ ਕਰਦੀ ਆ, ਕਦੇ ਸਮਾਜ ਦੇ ਇਹੋ ਜਿਹੇ ਬੰਦੇ ਆ ਜਿਹੜੇ ਉਹ ਨੋਚਦੇ ਆ, ਵੀ ਕੁੜੀਆਂ ਨੂੰ ਚੁੱਪ ਰਹਿਣਾ ਚਾਹੀਦਾ। ਤੇ ਪਰ ਕਹਿੰਦੀ ਹੁਣ ਤੇਰੀ ਇਹੋ ਜਿਹੀ ਕਰਤੂਤ ਸੁਣ ਕੇ ਮੈਂ ਤੈਨੂੰ ਇੱਥੇ ਨਹੀਂ ਛੱਡ ਸਕਦੀ। ਤੇ ਉਹ ਚੱਲ ਉਹਨੂੰ ਨਾਲ ਹੀ ਲੈ ਜਾਂਦੀ ਆ। ਉਹਨੂੰ ਉਹ ਸੋਚਦੀ ਆ ਵੀ ਜਿੱਦੇ ਮੈਂ ਕਿਤੇ ਜਾਇਆ ਕਰੂੰਗੀ ਇਹਨੂੰ ਮੈਂ ਲੈ ਜਿਆ ਕਰੂੰਗੀ ਨਾਲ, ਵੀ ਘਰੇ ਨਹੀਂ ਛੱਡਿਆ ਕਰਦੀ। ਚਲੋ ਵਿਚਾਰੀ ਫੇਰ ਉਸੇ ਦਲਦਲ ਦੇ ਵਿੱਚ ਜਾਂਦੀ ਆ ਤੇ ਕਿਤੇ ਨਾ ਕਿਤੇ ਜੀਤੋ ਨੂੰ ਜਾਣਾ ਹੀ ਪੈ ਜਾਂਦਾ। ਤੇ ਜੀਤੋ ਜਦੋਂ ਜਾਂਦੀ ਤਾਂ ਉਹਦਾ ਮਤਰੇਆ ਪੁੱਤ ਉਹਦੀ ਧੀ ਦੇ ਨਾਲ ਕੁਕਰਮ ਕਰਦਾ। 6 ਮਹੀਨੇ ਗੁਜ਼ਰ ਜਾਂਦੇ ਆ। ਜੀਤੋ ਦੀ ਧੀ ਆਪਣੀ ਮਾਂ ਨੂੰ ਵਾਰ-ਵਾਰ ਦੱਸਣ ਦੀ ਕੋਸ਼ਿਸ਼ ਕਰਦੀ ਆ, ਪਰ ਉਹਦੀ ਮਾਂ ਉਹਨੂੰ ਚੁੱਪ ਰਹਿਣ ਲਈ ਕਹਿੰਦੀ ਤੇ ਉਹਨੂੰ ਇਹ ਲੱਗਦਾ ਸੀ ਵੀ ਜਦੋਂ ਮੇਰੀ ਧੀ 18 ਸਾਲ ਤੋਂ ਟੱਪ ਗਈ ਵੀ ਨਾਲ ਦੀ ਨਾਲ ਮੈਂ ਇਹਦਾ ਵਿਆਹ ਕਰ ਦੂੰ ਤੇ ਉਸ ਤੋਂ ਬਾਅਦ ਵੀ ਆਪਦੇ ਸਹੁਰੇ ਘਰ ਜਾਊਗੀ। ਚਲੋ ਉਹ ਕਹਿੰਦੀ ਕਿ ਦੇਖ ਤੂੰ ਚੁੱਪ ਕਰ ਜਾ, ਤੇਰੇ ਨਾਲ ਜੋ ਵੀ ਹੋਇਆ ਹੁਣ ਤਾਂ ਹੋ ਗਿਆ, ਹੁਣ ਤਾਂ ਤੂੰ ਝੱਲ ਲਿਆ। ਮੈਂ ਪਹਿਲਾਂ ਕਿਤੇ ਹੋਰ ਵਿਆਹੀ ਸੀ, ਹੁਣ ਕਿਤੇ ਹੋਰ ਵਿਆਹੀ ਆ। ਤੂੰ ਵੀ ਐਂ ਸੋਚ ਲਾ ਵੀ ਪਹਿਲਾਂ ਤੂੰ ਕਿਤੇ ਵਿਆਹੀ ਸੀ, ਹੁਣ ਤੇਰਾ ਦੂਜੀ ਵਾਰ ਵਿਆਹ ਕਰਾਂਗੇ। ਇੱਕ ਮਾਂ ਦਾ ਐਡਾ ਜਿਗਰਾ ਵੀ ਉਹ ਆਪਣੀ ਧੀ ਨੂੰ ਕੀ ਸਹਿਣ ਕਰਨ ਨੂੰ ਕਹਿ ਰਹੀ ਆ। ਪਤਾ ਨਹੀਂ ਸਮਾਜ ਤੋਂ ਡਰਦੀ ਸੀ, ਲੋਕਾਂ ਤੋਂ ਡਰਦੀ ਸੀ, ਪਤਾ ਨਹੀਂ ਉਹਨੂੰ ਇਹ ਸੀ ਮੇਰਾ ਘਰ ਖਰਾਬ ਹੋਊ, ਪਤਾ ਨਹੀਂ ਉਹ ਕੀ ਸੋਚ ਕੇ ਚੁੱਪ ਸੀ, ਪਰ ਉਹ ਆਪਣੀ ਧੀ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤੇ ਇਹਨਾਂ 6 ਮਹੀਨਿਆਂ ਦੇ ਵਿੱਚ ਜੀਤੋ ਦੀ ਧੀ ਗਰਭਵਤੀ ਹੋ ਜਾਂਦੀ ਆ। ਇੱਕ ਦਿਨ ਉਹ ਸਵੇਰੇ ਉੱਠਦੀ ਆ, ਉਹਨੂੰ ਉਲਟੀ ਆਉਂਦੀ ਆ ਤੇ ਉਹ ਭੱਜ ਕੇ ਬਾਥਰੂਮ ਵੱਲ ਜਾਂਦੀ ਆ ਤੇ ਜੀਤੋ ਦੇ ਕੰਨ ਵੀ ਖੜੇ ਹੋ ਜਾਂਦੇ ਆ।
ਤੇ ਉਧਰੋਂ ਜੀਤੋ ਦੇ ਘਰ ਵਾਲਾ ਆ ਜਾਂਦਾ। ਉਹ ਆਪਣੀ ਧੀ ਨੂੰ ਉਲਟੀਆਂ ਕਰਦੀ ਵੇਖ ਕੇ ਉਹ ਕਹਿੰਦਾ ਵੀ ਕੀ ਹੋਇਆ ਕੁੜੀ ਨੂੰ, ਉਲਟੀਆਂ ਕਾਹਤੋਂ ਕਰੀ ਜਾਂਦੀ ਆ? ਤਾਂ ਜੀਤੋ ਆ ਜਿਹੜੀ ਉਹ ਕੰਬਣ ਲੱਗ ਜਾਂਦੀ ਆ ਵੀ ਇਹਨੂੰ ਕਿਤੇ ਵਿੜਕ ਨਾ ਲੱਗ ਜੇ। ਉਹ ਕਹਿੰਦੀ ਨਹੀਂ, ਬਸ ਊਈਂ ਤੇਜ਼ਾਬ ਜਿਹਾ ਬਣਿਆ ਸੀਗਾ, ਕੁਛ ਖਾ ਪੀ ਲਿਆ ਹੋਣਾ ਉਲਟਾ ਸਿੱਧਾ। ਤੇ ਚਲੋ ਭਈ ਉਸ ਤੋਂ ਬਾਅਦ ਉਹ ਸੋਚਦੀ ਆ ਵੀ ਮੈਂ ਨਾ ਕਿ ਇਹਨੂੰ ਕਿਸੇ ਦਾਈ ਕੋਲ ਲੈ ਕੇ ਜਾਵਾਂ। ਫਿਰ ਉਹ ਸੋਚਦੀ ਆ ਵੀ ਜੇ ਮੈਂ ਇਹਨੂੰ ਦਾਈ ਕੋਲ ਲੈ ਕੇ ਗਈ, ਦਾਈ ਨੂੰ ਪਤਾ ਲੱਗ ਗਿਆ ਤੇ ਇਹ ਤਾਂ ਕੰਮ ਗਲਤ ਹੋ ਜੂ। ਉਹ ਨਾ ਘਰੀਂ ਕੀ ਕਰਦੀ ਆ ਵੀ ਗਰਮ ਚੀਜ਼ਾਂ ਉਹਨੂੰ ਦੇਣੀਆਂ ਸ਼ੁਰੂ ਕਰ ਦਿੰਦੀ ਆ। ਦੁੱਧ ਦੇ ਵਿੱਚ ਦਾਖਾਂ ਉਬਾਲ ਕੇ ਦੇਤੀਆਂ, ਜਿਹੜੀਆਂ ਜਿਹੜੀਆਂ ਗੱਲਾਂ ਸੁਣੀਆਂ ਹੁੰਦੀਆਂ ਵੀ ਇਹਦੇ ਨਾਲ ਬੱਚਾ ਗਿਰ ਜਾਂਦਾ, ਇਹਦੇ ਨਾਲ ਗਿਰ ਜਾਂਦਾ। 15 ਦਿਨ ਤੱਕ ਉਹਨੂੰ ਗਰਮ ਕਾੜ੍ਹੇ ਪਿਆਈ ਜਾਂਦੀ ਆ ਵੀ ਜੇ ਇਹਦੇ ਪੇਟ 'ਚ ਬੱਚਾ ਹੋਇਆ ਤਾਂ ਉਹ ਗਿਰ ਜੂ। ਪਰ ਜੀਤੋ ਦੀ ਧੀ ਦੀ ਹਾਲਤ ਸੀ ਜਿਹੜੀ ਉਹ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ। ਉਲਟੀਆਂ ਬੱਤ ਆਉਣੇ, ਉਹਨੂੰ ਚੱਕਰ ਆਉਣੇ, ਉਹਦੇ ਕੁਛ ਵੀ ਨਾ ਪਚਣਾ। ਹੁਣ ਜੀਤੋ ਦੇ ਘਰ ਵਾਲਾ ਜਿਹੜਾ ਉਹ ਥੋੜ੍ਹੀ ਥੋੜ੍ਹੀ ਗੱਲ ਸਮਝ ਜਾਂਦਾ ਵੀ ਇੱਕ ਦਿਨ ਬਿਮਾਰ ਹੋਊ, 2 ਦਿਨ ਬਿਮਾਰ ਹੋਊ, ਵੀ 15-20 ਦਿਨ ਹੋ ਗਏ ਲਗਾਤਾਰ ਉਲਟੀਆਂ ਆਉਂਦੀਆਂ, ਚਿੱਤ ਕੱਚਾ ਹੁੰਦਾ। ਹੁਣ ਬੰਦੇ ਨੂੰ ਇੰਨਾ ਕੁ ਤਾਂ ਪਤਾ ਹੀ ਹੁੰਦਾ ਹੈ ਨਾ ਵੀ ਇਹ ਬਦਲਾਅ ਕਿਉਂ ਆਇਆ। ਤੇ ਉਹ ਆਪਦੇ ਘਰ ਵਾਲੀ ਨੂੰ ਅੰਦਰ ਲਿਜਾ ਕੇ ਕਹਿੰਦਾ, ਮੁਟਿਆਰ ਧੀ ਆ, ਕਿਤੇ ਕੋਈ ਗਲਤ ਗੱਲ ਤਾਂ ਨਹੀਂ ਹੋਈ? ਦੱਸ ਦੇ ਜੇ ਕੋਈ ਗੱਲ ਆ ਤਾਂ ਉਹੋ ਜਿਹਾ ਹੀਲਾ ਕਰ ਲਾਂਗੇ, ਤੂੰ ਧੀ ਦੀ ਮਾਂ ਗੀ, ਤੈਨੂੰ ਉਹ 'ਤੇ ਨਿਗਾਹ ਰੱਖਣੀ ਚਾਹੀਦੀ ਸੀ। ਤਾਂ ਉਹ ਜਿਹੜੀ ਉਹ ਕਹਿੰਦੀ ਵੀ ਗੱਲ ਤਾਂ ਉਹੀ ਹੋ ਗਈ। ਉਹਦੇ ਘਰ ਵਾਲਾ ਉਹਦੀ ਗੁੱਤ ਫੜ ਲੈਂਦਾ ਤੇ ਉਹਦੇ ਚਪੇੜ ਮਾਰਦਾ, ਕਹਿੰਦਾ ਉੱਦਣ ਦੀ ਤੂੰ ਸੁੱਤੀ ਪਈ ਸੀ, ਤੈਨੂੰ ਪਤਾ ਨਹੀਂ ਸੀ ਧੀ ਨਾਲ ਕੀ ਹੋ ਗਿਆ। ਤੇ ਚੱਲ ਭਈ ਉਹ ਸੋਚਦੀ ਆ ਵੀ ਜਿੱਦਾਂ ਦੀ ਇਹ ਉੱਥੋਂ ਆਈ ਆ ਨਾਨਕਿਆਂ ਤੋਂ, ਵੀ ਉਦੋਂ ਬਾਅਦ ਤਾਂ ਮੈਨੂੰ ਇਕੱਲੀ ਨੂੰ ਛੱਡਿਆ ਨੀਗਾ। ਫਿਰ ਉਹ ਯਾਦ ਕਰਦੀ ਆ ਵੀ ਇਹ ਪਿਛਲੇ ਮਹੀਨੇ ਨਾਨਕੀ 10 ਦਿਨ ਲਾ ਕੇ ਆਈ ਆ। ਵੀ ਉਹ ਇਹ ਗੱਲ ਨਹੀਂ ਸੋਚਦੀ ਵੀ ਇਹ ਇਸ ਘਰ ਦੇ ਵਿੱਚ ਹੀ ਉਹਦੇ ਨਾਲ ਕੁਛ ਹੋਇਆਗਾ। ਉਹ ਆਪਦੀ ਮਾਂ ਨੂੰ ਕਹਿੰਦੀ ਵੀ ਮਾਂ, ਜਦੋਂ ਤੇਰੇ ਕੋਲੇ ਆਈ ਸੀ ਕੁੜੀ, ਵੀ ਤੂੰ ਕਿਤੇ ਗਈ ਤਾਂ ਨਹੀਂ ਛੱਡ ਕੇ ਇਹਨੂੰ ਇਕੱਲੀ ਨੂੰ? ਉਹ ਕਹਿੰਦੀ ਪੁੱਤ ਵੀ ਤੇਰੀ ਤਾਈ ਦਾ ਭਰਾ ਮਰ ਗਿਆ ਸੀਗਾ, ਮੈਂ ਭੋਗ 'ਤੇ ਗਈ ਸੀ। ਜੀਤੋ ਜਿਹੜੀ ਆਪਦੇ ਮਨ 'ਚ ਹੀ ਇਹ ਸੋਚਦੀ ਰਹਿੰਦੀ ਆ ਵੀ ਮੇਰੀ ਧੀ ਨੇ ਗਲਤ ਕੰਮ ਕੀਤਾ, ਮੂੰਹ ਕਾਲਾ ਕੀਤਾ ਤਾਂ ਮੇਰੇ ਪੇਕੀਂ ਕੀਤਾ। ਉਹ ਇਹ ਗੱਲ ਨਹੀਂ ਸਮਝਦੀ ਵੀ ਮੇਰੇ ਹੀ ਮਤਰੇਏ ਮੁੰਡੇ ਨੇ ਇਹਦੇ ਨਾਲ ਦੁਬਾਰੇ ਕੁਛ ਕੀਤਾ ਹੋਊਗਾ। ਹੁਣ ਉਹ ਸੋਚਦੀ ਆ ਵੀ ਜੇ ਮੈਂ ਆਪਦੇ ਘਰ ਵਾਲੇ ਕੋਲ ਗੱਲ ਕਰੀ, ਵੀ ਗੱਲ ਤਾਂ ਇਹਦੀ ਉੱਥੇ ਵੀ ਫੈਲੀ ਹੋਈ ਸੀ, ਵੀ ਜੇ ਗੱਲ ਐਂ ਨਿਕਲ ਆਈ। ਤੇ ਉਹ ਕਹਿੰਦੀ ਹੈ ਵੀ ਚੱਲ ਐਂ ਕਰਦੇ ਹਾਂ ਆਪਾਂ, ਇਹਦਾ ਹੀਲਾ ਕਰ, ਇਹਨੂੰ ਆਪਾਂ ਕਿਤੇ ਵਿਆਹ ਕੇ ਤੋਰ ਦਿੰਦੇ ਹਾਂ। ਉਹਦੇ ਘਰ ਵਾਲਾ ਕਹਿੰਦਾ ਇਹਨੂੰ ਕੌਣ ਲਊਗਾ, ਮੈਨੂੰ ਤੂੰ ਸਾਰੀ ਉਮਰ ਦਾ ਮਿਹਣਾ ਦਵਾਉਣੀ ਆ। ਚੱਲ ਇਹ ਉਹਨੂੰ ਗੁੱਸੇ ਚੋਂ ਘਰੋਂ ਬਾਹਰ ਚਲਿਆ ਜਾਂਦਾ। ਬਾਹਰ ਜਾ ਕੇ ਉਹਨੂੰ ਉਹਦਾ ਮੁੰਡਾ ਮਿਲਦਾ। ਉਹ ਆਪਦੇ ਮੁੰਡੇ ਨੂੰ ਠੇਕੇ 'ਤੇ ਲੈ ਜਾਂਦਾ। ਉਹਨੂੰ ਕਹਿੰਦਾ ਚੱਲ ਮੈਨੂੰ ਠੇਕੇ 'ਤੇ ਛੱਡ ਕੇ ਆ। ਉਹ ਕਹਿੰਦਾ ਬਾਪੂ ਹੁਣ ਤਾਂ ਕਿੰਨੇ ਦਿਨ ਹੋ ਗਏ ਤੂੰ ਪੀਤੀ ਨਹੀਂ ਸੀ, ਤੂੰ ਕਿਉਂ ਦਾਰੂ ਪੀਨਾ? ਕਹਿੰਦਾ ਆ ਜਾ ਬਸ। ਚਲੋ ਆਪਦੇ ਪੁੱਤ ਨੂੰ ਠੇਕੇ 'ਤੇ ਲੈ ਜਾਂਦਾ ਤੇ ਪੁੱਤ ਨੂੰ ਵੀ ਨਾਲ ਹੀ ਬਿਠਾ ਲੈਂਦਾ, ਕਿਉਂਕਿ ਪੁੱਤ ਪੀਂਦਾ ਹੀ ਸੀ। ਉੱਥੇ ਹੀ ਪਿਓ ਪੁੱਤ ਬਹਿ ਕੇ ਦਾਰੂ ਪੀਂਦੇ ਆ। ਤਾਂ ਫਿਰ ਜੀਤੋ ਦੇ ਘਰ ਵਾਲਾ ਆਪਦੇ ਮੁੰਡੇ ਨੂੰ ਦੱਸਦਾ ਵੀ ਭੈਣ ਨੇ ਤਾਂ ਤੇਰੀ ਨੇ ਚੰਨ ਚਾੜਤਾ, ਵੀ ਉਹ ਤਾਂ ਕਿਸੇ ਦਾ ਪਾਪ ਆਪਦੇ ਢਿੱਡ 'ਚ ਲਈ ਫਿਰਦੀ ਆ, ਵੀ ਆਪਾਂ ਕੀ ਕਰੀਏ।
ਤਾਂ ਉਹ ਮੁੰਡੇ ਨੂੰ ਇਹ ਹੁੰਦਾ ਵੀ ਕੀਤਾ ਤਾਂ ਉਹਦੇ ਨਾਲ ਗਲਤ ਮੈਂ ਆ, ਵੀ ਜੇ ਕੱਲ੍ਹ ਨੂੰ ਗੱਲ ਨਿਕਲ ਆਈ ਤਾਂ ਮੇਰਾ ਪਿਓ ਤਾਂ ਮੈਨੂੰ ਘਰੇ ਕੱਢ ਦੂ, ਘਰੋਂ ਕੱਢ ਦੂ। ਉਹ ਆਪਦੇ ਪਿਓ ਨੂੰ ਭੜਕਾਉਂਦਾ, ਉਹਨੂੰ ਕਹਿੰਦਾ ਵੀ ਜੇ ਤੇਰੀ ਆਪਦੀ ਖੁਦ ਦੀ ਔਲਾਦ ਹੁੰਦੀ, ਉਹ ਹੈ ਤਾਂ ਤੇਰੀ, ਜੇ ਮੇਰੀ ਮਾਂ ਦੀ ਔਲਾਦ ਹੁੰਦੀ ਮੈਂ ਤਾਂ ਨਾ ਛੱਡਦਾ, ਜੇ ਮੇਰੀ ਸਕੀ ਭੈਣ ਹੁੰਦੀ। ਉਹ ਕਹਿੰਦਾ ਹੈ ਤਾਂ ਤੇਰੀ ਭੈਣ ਹੀ, ਜੇ ਉਹਨੇ ਗਲਤ ਕੀਤਾ ਤੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੇਰਾ ਹੱਕ ਨਹੀਂ। ਉਹ ਕਹਿੰਦਾ ਫਿਰ ਐਂ ਕਰਦੇ ਆ ਬਾਪੂ, ਚੱਕ ਦਿੰਦੇ ਆ ਕੰਮ। ਉਹ ਆਪਦੇ ਪਿਓ ਨੂੰ ਐਂ ਭੜਕਾ ਲੈਂਦਾ, ਕਿਉਂਕਿ ਉਹਨੂੰ ਪਤਾ ਸੀ ਵੀ ਅੱਜ ਨਹੀਂ ਤਾਂ ਸਵੇਰੇ ਗੱਲ ਨਿਕਲੂਗੀ, ਮੇਰੇ 'ਤੇ ਗੱਲ ਆਊਗੀ। ਤੇ ਚੱਲ ਪਈ ਉਹ ਆਪਦੇ ਪਿਓ ਨੂੰ ਪੂਰੀ ਦਾਰੂ ਪਿਆ ਕੇ ਲਿਆਉਂਦਾ, ਆਪ ਦੀ ਵੀ ਉਹਦੀ ਦਾਰੂ ਪੀਤੀ ਹੁੰਦੀ ਆ। ਰੱਜ ਕੇ ਪਿਓ ਪੁੱਤ ਘਰੇ ਵੜਦੇ ਆ ਤੇ ਆ ਕੇ ਦਰਵਾਜ਼ਾ ਧੜਾਕ ਦੇਣੇ ਮਾਰਦੇ ਆ। ਜੀਤੋ ਆ ਜਿਹੜੀ, ਉਹ ਵੀ ਡਰ ਜਾਂਦੀ ਆ। ਜੀਤੋ ਦੀ ਧੀ ਅੰਦਰ ਪਈ ਹੁੰਦੀ ਆ, ਉਹ ਵੀ ਡਰ ਜਾਂਦੀ ਆ। ਤੇ ਚੱਲ ਆ ਕੇ ਨਾ ਉਹ ਕੀ ਕਰਦੇ ਆ, ਉਹ ਚੁੱਪ ਚਾਪ ਅੰਦਰ ਵੜ ਜਾਂਦੇ ਆ। ਦੋਨਾਂ ਦੀ ਰਾਏ ਸੀਗੀ, ਜੀਤੋ ਤਾਂ ਹਜੇ ਰਸੋਈ 'ਚ ਹੀ ਫਿਰਦੀ ਸੀ। ਅੰਦਰ ਜਾ ਕੇ ਉਹ ਜਿੱਥੇ ਕੁੜੀ ਪਈ ਹੁੰਦੀ ਆ, ਰਾਣੀ ਪਈ ਹੁੰਦੀ ਆ ਜਿੱਥੇ, ਉਹ ਦਰਵਾਜ਼ਾ ਬੰਦ ਕਰ ਲੈਂਦੇ ਆ। ਤੇ ਜੀਤੋ ਦੇ ਘਰ ਵਾਲਾ, ਰਾਣੀ ਦਾ ਮਤਰੇਆ ਪਿਓ, ਉਹਦੇ ਮੂੰਹ 'ਤੇ ਹੱਥ ਰੱਖ ਲੈਂਦਾ ਤੇ ਜਿਹੜਾ ਉਹਦਾ ਭਰਾ ਗਾ ਉਹ ਉਹਦਾ ਗਲ ਘੁੱਟ ਦਿੰਦਾ। 10 ਮਿੰਟ ਵੀ ਉਹਨਾਂ ਨੂੰ ਲੱਗਦੇ ਨਹੀਂ, ਚੁੱਪਚਾਪ ਆ ਕੇ ਉਹਨੂੰ ਮਾਰ ਦਿੰਦੇ ਆ। ਤੇ ਉਹਨੂੰ ਮਾਰ ਕੇ ਬਾਹਰ ਆ ਕੇ ਜੀਤੋ ਨੂੰ ਕਹਿੰਦੇ, ਹੁਣ ਤੂੰ ਖੇਖਣ ਜੇ ਨਾ ਕਰੀਂ, ਹੁਣ ਤੂੰ ਬਾਹਲੀਆਂ ਪਖੰਡ ਜੇ ਨਾ ਕਰੀਂ, ਚੁੱਪਚਾਪ ਆਪਦੇ ਪੇਕਿਆਂ ਨੂੰ ਸੱਦ ਲਾ ਤੇ ਤੜਕੇ ਇਹਦਾ ਫਾਹਾ ਵੱਢਾਂਗੇ। ਜੇ ਕਿਸੇ ਨੇ ਗੱਲ ਪੁੱਛੀ ਤਾਂ ਇਹ ਕਹਿ ਦੀਂ ਵੀ ਬਿਮਾਰ ਸੀ, ਬਹੁਤ ਦਿਨਾਂ ਦੀ ਚੱਲ ਰਹੀ ਸੀਗੀ, ਉਲਟੀਆਂ ਲੈਟਰੀਨਾਂ ਲੱਗੀਆਂ ਸੀਗੀਆਂ ਤੇ ਪਾਣੀ ਦੀ ਘਾਟ ਹੋ ਗਈ। ਚੱਲ ਇੱਦਾਂ ਹੀ ਕਰਦੇ ਹੈਗੇ। ਤੜਕੇ ਨੂੰ ਕਰਕੇ ਪਿੰਡ ਦੀ ਪੰਚਾਇਤ ਇਕੱਠੀ, ਦੋ ਚਾਰ ਬੰਦਿਆਂ ਨੂੰ ਵੀ ਭਾਈ ਸਾਡੀ ਮੁਟਿਆਰ ਜਵਾਨ ਧੀ ਸੀਗੀ, ਬਿਮਾਰ ਹੋਈ ਤੇ ਮੁੱਕ ਗਈ। ਸਰਪੰਚ ਨੂੰ ਕਹਿੰਦੇ ਵੀ ਦੇਖੋ ਮੁਟਿਆਰ ਧੀ ਹੈਗੀ ਤੇ ਵੀ ਲੋਕਾਂ ਨੇ ਗੱਲਾਂ ਕਰਨੀਆਂ ਨੇ, ਵੀ ਅਸੀਂ ਚਾਹੁੰਦੇ ਹਾਂ ਵੀ ਸਸਕਾਰ ਛੇਤੀ ਛੇਤੀ ਹੋ ਜੇ। ਉਹਨਾਂ ਨੂੰ ਕੀ ਇਤਰਾਜ਼ ਸੀ? ਜੀਤੋ ਦੇ ਮਾਂ ਪਿਓ ਆ ਜਾਂਦੇ ਆ ਰੋਂਦੇ ਕੁਰਲਾਉਂਦੇ, ਜੀਤੋ ਵੀ ਰੋਂਦੀ ਆ, ਐਂ ਤਾਂ ਪੂਰਾ ਪਖੰਡ ਕਰਦੀ ਆ। ਤੇ ਦਿਨ ਚੜ੍ਹਦੇ ਦੇ ਨਾਲ ਹੀ ਲਿਜਾ ਕੇ ਪਿੰਡ ਦੇ ਚਾਰ ਬੰਦੇ ਉਹਦਾ ਸਸਕਾਰ ਕਰ ਆਉਂਦੇ ਆ। ਪਿੰਡ ਦੇ ਲੋਕਾਂ ਨੂੰ ਵਿੜਕ ਸੀ, ਵਿੜਕਾਂ ਤਾਂ ਕਹਿੰਦੇ ਕੰਧਾਂ ਨੂੰ ਵੀ ਹੋ ਜਾਂਦੀਆਂ ਨੇ, ਪਰ ਕੋਈ ਕੁਛ ਬੋਲਿਆ ਨਹੀਂ। ਪਰ ਇੱਕ ਮਾਂ ਦਾ ਜੇਰਾ ਦੇਖੋ, ਜਿਹੜੀ ਸਾਰਾ ਕੁਝ ਵੇਖ ਕੇ, ਅੱਖੀਂ ਵੇਖ ਕੇ ਚੁੱਪ ਕਰ ਗਈ। ਉਦੋਂ ਬਾਅਦ ਵੀ ਉਹਨੇ ਰੌਲਾ ਨਹੀਂ ਪਾਇਆ, ਉਹਨੇ ਇਹ ਨਹੀਂ ਕਿਹਾ ਵੀ ਇਹਨਾਂ ਨੇ ਮੇਰੀ ਧੀ ਮਾਰਤੀ। ਉੱਥੇ ਵੀ ਉਹ ਆਪਦੀ ਧੀ ਨੂੰ ਹੀ ਕਸੂਰਵਾਰ ਸਮਝਦੀ ਰਹੀ। ਇੱਕ ਕੁੜੀ ਜਿਹਦੇ ਬਚਪਨ ਦੇ ਵਿੱਚ, ਬਚਪਨ ਨਹੀਂ, ਜਦੋਂ ਉਹ ਪੇਟ 'ਚ ਸੀ ਉਹਦਾ ਪਿਓ ਗੁਜ਼ਰਿਆ, ਫਿਰ ਉਹਦੀ ਦਾਦੀ ਨੇ ਉਹਨੂੰ ਗਲ ਨਾ ਲਾਇਆ। ਉਸ ਤੋਂ ਬਾਅਦ ਸਭ ਤੋਂ ਨੇੜੇ ਉਹਦੀ ਮਾਂ, ਉਹਦੀ ਮਾਂ ਨੇ ਵੀ ਉਹਨੂੰ ਨਾ ਸਮਝਿਆ। ਇੱਥੇ ਇੱਕ ਗੱਲ ਮੈਂ ਜ਼ਿਕਰ ਕਰਨਾ ਚਾਹੂੰਗੀ ਵੀ ਜੇ ਰਾਣੀ ਦੇ ਸਕੂਲ ਦੇ ਵਿੱਚ ਮੁੰਡੇ ਨਾਲ ਗੱਲਬਾਤ ਹੋਈ, ਉਹ ਇਸੇ ਕਰਕੇ ਹੋਈ ਕਿਉਂਕਿ ਉਹਦੀ ਮਾਂ ਜੀਤੋ ਉਹਦੀ ਗੱਲ ਨਹੀਂ ਸੁਣਦੀ ਸੀ। ਜੇ ਉਹਦੀ ਮਾਂ ਨੇ ਉਹਦਾ ਦਰਦ ਸਮਝਣ ਦੀ ਕੋਸ਼ਿਸ਼ ਕੀਤੀ ਹੁੰਦੀ ਤਾਂ ਉਹਨੂੰ ਬਾਹਰ ਉਸ ਮੁੰਡੇ ਨਾਲ ਨੇੜਤਾ ਹੋਣੀ ਹੀ ਨਹੀਂ ਸੀ। ਕਿਤੇ ਨਾ ਕਿਤੇ ਮਨ ਦੇ ਵਿੱਚ ਕੁਛ ਗੱਲਾਂ ਹੁੰਦੀਆਂ ਨੇ, ਬੱਚਿਆਂ ਦੇ ਮਨ 'ਤੇ ਕੁਛ ਬੋਝ ਹੁੰਦਾ। ਅੱਜ ਕੱਲ੍ਹ ਦਾ ਸਮਾਂ ਹੋਰ ਆ, ਪਰ ਪਹਿਲਾਂ ਦਾ ਸਮਾਂ ਥੋੜ੍ਹਾ ਹੋਰ ਸੀ।
ਵੀ ਉਸ ਗੱਲ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਆਪਣੇ ਬੱਚਿਆਂ ਨੂੰ ਗਲਤ ਰਾਹ 'ਤੇ ਜਾਂਦਿਆਂ ਨੂੰ ਮੋੜ ਸਕਦੇ ਹਾਂ, ਪਰ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਸਮਝਦੇ ਤਾਂ ਉਹ ਗਲਤ ਰਾਹੇ ਜਾਂਦੇ ਨੇ, ਗਲਤ ਕੰਮ ਕਰਦੇ ਨੇ। ਸਾਰੇ ਕੇਸਾਂ ਦੇ ਵਿੱਚ ਇੱਕੋ ਜਿਹੀ ਚੀਜ਼ ਨਹੀਂ ਵਾਪਰਦੀ, ਇੱਕੋ ਜਿਹੀ ਗੱਲ ਨਹੀਂ ਵਾਪਰਦੀ। ਕਈ ਵੈਸੇ ਹੀ ਬੱਚੇ ਵਿਗੜੈਲ ਹੁੰਦੇ ਆ, ਪਰ ਕਈ ਥਾਵਾਂ 'ਤੇ ਬੱਚੇ ਦੀ ਓਨੀ ਗਲਤੀ ਨਹੀਂ ਹੁੰਦੀ ਜਿੰਨੀ ਉਹਦੇ ਮਾਪਿਆਂ ਦੀ ਹੁੰਦੀ ਆ। ਜਿਵੇਂ ਇਸ ਕਹਾਣੀ ਦੇ ਵਿੱਚ ਜੀਤੋ ਦੀ ਗਲਤੀ ਨੇ ਉਹਦੀ ਧੀ ਦੀ ਜ਼ਿੰਦਗੀ ਖਰਾਬ ਕੀਤੀ। ਦੇਖੋ, ਉਹ ਪਿਓ ਨੇ ਆਪਣੇ ਪੁੱਤਰ ਬਾਰੇ ਕਦੇ ਨਹੀਂ ਮਾੜਾ ਸੋਚਿਆ। ਉਹਦੀ ਗੱਲ ਤਾਂ ਨਿਕਲ ਕੇ ਸਾਹਮਣੇ ਨਹੀਂ ਆਈ, ਕਿਉਂਕਿ ਜੀਤੋ ਨੇ ਵੀ ਨਹੀਂ ਦੱਸੀ। ਤੇ ਜੀਤੋ ਦੀ ਧੀ, ਜਿਹਨੇ ਬਚਪਨ ਤੋਂ ਹੀ ਓਨਾ ਪਿਆਰ ਨਹੀਂ ਜਿਹਨੂੰ ਮਿਲਿਆ ਸੀ, ਜਿਹਨੂੰ ਜੰਮਦੀ ਨੂੰ ਉਹਦੀ ਦਾਦੀ ਨੇ ਨਕਾਰਤਾ ਸੀ, ਤੇ ਮੁੜ ਕੇ ਉਹ ਵਿਚਾਰੀ ਇੰਨਾ ਤਸ਼ੱਦਦ ਸਹਿ ਕੇ ਆਖਰ ਨੂੰ ਮਰੀ ਵੀ ਉਹੀ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੇ ਆਸ-ਪਾਸ ਇੱਦਾਂ ਦੀ ਕੋਈ ਕਹਾਣੀ ਆ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।